ਤੇ ਆਪਾਂ ਗੱਲ ਕਰਾਂਗੇ ਨਾਮ ਤੇ ਸਿਮਰਨ ਤੇ, ਹਨਾ?
ਹਾਂਜੀ।
ਤੇ ਆਪਾਂ ਪੁੱਛਣਾ ਚਾਹੁੰਦੇ ਹਾਂ ਤੁਹਾਨੂੰ ਵੀ ਦਸਮ ਗ੍ਰੰਥ ਹੈ ਜਿਹੜਾ, ਇੱਕ ਗੁਰੂ ਗ੍ਰੰਥ ਸਾਹਿਬ ਹੈ, ਦੋਨਾਂ ਵਿੱਚ ਕੀ ਡਿਫਰੈਂਸ ਹੈ?
ਦੇਖੋ,
ਤੁਸੀਂ ਕਹਿੰਦੇ ਹੋ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਵੀ ਸਾਰਿਆਂ ਦਾ ਸਾਂਝਾ ਧਰਮ ਹੈ, ਸਾਂਝਾ ਗ੍ਰੰਥ ਹੈ ਵੀ ਹਿੰਦੂਆਂ ਦਾ, ਮੁਸਲਮਾਨਾਂ ਦਾ, ਸਾਰਿਆਂ ਦਾ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਟੋਪੀ ਲੈ।
ਇੱਕ ਆਪਾਂ ਨਾਮ ਦੀ ਗੱਲ ਕਰਦੇ ਹਾਂ, ਤੁਸੀਂ ਅੰਮ੍ਰਿਤ ਛਕਿਆ ਹੋਇਆ ਹੈ ਨਾ?
ਹਾਂਜੀ ਹਾਂਜੀ
ਆਪਣੇ ਜਦੋਂ ਅੰਮ੍ਰਿਤ ਛਕਦੇ ਹਾਂ, ਆਪਾਂ ਨੂੰ ਪੰਜ ਬਾਣੀ ਦਾ ਪਾਠ ਕੇ ਦੱਸਦੇ ਨੇ ਵੀ ਆਪਾਂ ਪਾਠ ਕਰਨਾ ਹੈ।
ਹਾਂਜੀ ਹਾਂਜੀ।
ਇਸ ਤੋਂ ਇਲਾਵਾ ਵੀ ਕੁਝ ਕਰਨਾ, ਜੇ ਤੁਸੀਂ ਕਹਿੰਦੇ ਭਗਤੀ ਵਗੈਰਾ ਕਰਨੀ ਚਾਹੀਦੀ ਆਪਾਂ ਨੂੰ ਭਗਤੀ?
ਦੇਖੋ, ਜਦੋਂ ਅੰਮ੍ਰਿਤ ਛਕਦੇ ਆਪਾਂ, ਖੰਡੇ ਦੀ ਪੌਲ ਲੈਂਦੇ ਹਾਂ, ਤਾਂ ਉਦੋਂ ਹੁਕਮ ਹੁੰਦਾ ਬਕਾਇਦਾ ਵੀ ਭਾਈ ਪੰਜ ਬਾਣੀਆਂ ਦਾ ਪਾਠ ਅੰਮ੍ਰਿਤ ਵੇਲੇ ਕਰਨਾ ਹੀ ਕਰਨਾ। ਬਾਣੀ ਪ੍ਰੈਕਟੀਕਲ ਨੂੰ ਮੰਨਦੀ ਹੈ, ਪੜ੍ਹ ਪੜ੍ਹ ਗੱਡੇ ਲੱਦੀ ਹੈ, ਉਹ ਕੰਮ ਨਹੀਂ, ਉਹ ਆਪਣੇ ਤੇ ਵੀ ਲਾਗੂ ਹੁੰਦਾ। ਹੁਣ ਕੱਲੀ ਆਪਾਂ ਬਾਣੀ ਪੜ੍ਹੀ ਜਾਂਦੇ ਪੜ੍ਹੀ ਜਾਂਦੇ, ਲੇਕਿਨ ਬਾਣੀ ਤਾਂ ਕਹਿੰਦੀ ਬਹਿ ਕੇ ਭਾਈ ਸਿਮਰਨ ਕਰ। ਸਰੀਰ ਦੇ ਦਸ ਦਰਵਾਜ਼ੇ ਹੈ, ਦਸਵਾਂ ਗੁਪਤ ਹੈ, ਨੌ ਦਰਵਾਜ਼ੇ ਖੁੱਲੇ ਹੈ।
ਦਸਵਾਂ ਗੁਪਤ। ਹੂੰ
ਮੂੰਦੜੀਏ ਦਰਵਾਜ਼ੇ ਬਾਜੇ ਅਨਹਦ ਬਾਜੇ ਗੁਰਬਾਣੀ ਮੈਂ ਜ਼ਿਕਰ ਆਉਂਦਾ। ਉਹ ਭਾਈ ਦਰਵਾਜ਼ੇ ਹੁਣ ਮੁੰਦਣੇ ਦੀ ਗੱਲ ਕਰਦੀ ਗੁਰਬਾਣੀ, ਨੌ ਦਰਵਾਜ਼ੇ ਮੁੰਦ ਕੇ ਹੀ ਦਸਵੇਂ ਨੇ ਓਪਨ ਹੋਣਾ ਹੈ। ਉਹ ਅਭਿਆਸ ਆਪਾਂ ਕਰਦੇ ਹੈ ਨਹੀਂ, ਆਪਾਂ ਕੱਲੀ ਗੁਰਬਾਣੀ ਪੜ੍ਹੀ ਜਾਂਦੇ। ਮੈਂ ਤੇ ਇਹ ਨਹੀਂ ਕਹਿੰਦਾ ਵੀ ਗੁਰਬਾਣੀ ਨਾ ਪੜ੍ਹੋ, ਗੁਰਬਾਣੀ ਪੜ੍ਹੋ, ਜਿੰਨਾ ਦਿਲ ਕਰਦਾ ਉਨੀ ਪੜ੍ਹੋ, ਵੱਧ ਤੋਂ ਵੱਧ ਪੜ੍ਹੋ, ਲੇਕਿਨ ਸਿਮਰਨ ਜ਼ਰੂਰੀ ਹੈ।
ਹੂੰ
ਮੇਨ ਸਿਮਰਨ ਪਰਮਾਤਮਾ ਦਾ ਚੌਂਕੜਾ ਲਾਉਣਾ, ਜਿਹਨੂੰ ਬੰਦਗੀ ਭਗਤੀ ਕਹਿੰਦੇ ਜਿਹਨੂੰ।
ਅਗਰ ਤੁਸੀਂ ਸੂਰਜ ਗ੍ਰਹਿ ਤੇ ਗਏ ਤੇ ਉੱਥੇ ਦੁਨੀਆ ਵਸਦੀ ਹੈ।
ਹਾਂਜੀ। ਉੱਥੇ ਦੁਨੀਆ ਵਸਦੀ ਹੈ, ਪਰ ਉੱਥੇ ਆਕਾਰ ਉੱਦਾਂ ਦੇ ਆ।
ਲੋਕਾਂ ਨੇ ਕਹਿਣਾ ਵੀ ਤੁਸੀਂ ਮਜ਼ਾਕ ਕਰ।
ਇੱਕ ਪਿੱਛੇ ਬੀਬੀ ਦੀ ਵੀਡੀਓ ਵਾਇਰਲ ਹੋਈ ਸੀ, ਬੀਬੀ ਰਜਿੰਦਰ ਕੌਰ ਹੈ ਨਾ, ਖਾਲਸਾ ਨੇ ਜਿਹੜੇ, ਉਹ ਕਹਿੰਦੇ ਮੈਂ ਬੰਦਗੀ ਕਰਕੇ ਟਾਈਮ ਟਰੈਵਲ ਕਰਕੇ ਮੈਂ ਵੀ ਸੂਰਜ ਤੇ ਜਾ ਕੇ ਆਈ ਹਾਂ, ਤੇ ਉਹਦਾ ਬੜਾ ਮਜ਼ਾਕ ਬਣਾਇਆ ਵੀ ਇੱਦਾਂ ਕੋਈ ਕਿਵੇਂ ਜਾ ਸਕਦਾ ਹੈ।
ਹਾਂਜੀ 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 ਹਾਂ।
ਤੁਸੀਂ ਇਹ ਗੱਲ ਨੂੰ ਕਿਵੇਂ ਸਹੀ ਮੰਨਦੇ ਹੋ?
ਦੇਖੋ, ਟਾਈਮ ਟਰੈਵਲ ਹੈ ਨਾ, ਇਹ ਸੰਭਵ ਹੈ। ਟਾਈਮ ਟਰੈਵਲ ਸੰਭਵ ਹੈ। ਟਾਈਮ ਟਰੈਵਲ ਕਿੱਦਾਂ ਕਿੱਦਾਂ ਹੁੰਦਾ ਟਾਈਮ? ਜਦੋਂ ਤੁਸੀਂ ਪ੍ਰੈਕਟੀਕਲ ਬੈਠਣਾ, ਤੁਸੀਂ ਜਦੋਂ ਬੰਦਗੀ ਕਰਨੀ ਹੈ, ਉਦੋਂ ਤੁਹਾਡੀ ਸੁਰਤ ਹੈ ਜਿਹੜੀ ਇਹ ਅੰਦਰੋਂ ਟਰੈਵਲ ਕਰਦੀ ਹੈ। ਤੁਹਾਡੀ ਜਿਹੜੀ ਜੋਤ ਹੈ ਇਹ ਸਰੀਰ ਚੋਂ ਬਾਹਰ ਨਿਕਲ ਜਾਂਦੀ ਹੈ, ਉਹ ਜਿੱਥੇ ਮਰਜ਼ੀ ਜਾ ਸਕਦੀ ਹੈ, ਕੋਈ ਰੌਲਾ ਨਹੀਂ ਉਹਦਾ, ਕਿਉਂਕਿ ਉਹ ਤਾਂ ਜੋਤ ਹੈ।
ਹੂੰ ਅੱਛਾ ਜੀ।
ਜਿਹੜੇ ਕਹਿੰਦੇ ਸੂਰਜ ਕੋਲ ਚਲੇ ਗਏ, ਉਹ ਬਿਲਕੁਲ ਜਾ ਸਕਦੀ ਹੈ, ਕੋਈ ਰੌਲਾ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu Tv। ਤੇ ਅੱਜ ਸਾਡੇ ਨਾਲ ਜਿਹੜੇ ਮਹਿਮਾਨ ਹੋਣਗੇ ਉਹ ਨੇ ਜਿੰਦ ਵਡਾਲੀ ਤੇ ਇਤਿਹਾਸ ਬਾਰੇ ਕਾਫੀ ਜਾਣਦੇ ਨੇ। ਤੇ ਆਪਾਂ ਨਾਮ ਦੀ ਗੱਲ ਕਰਦੇ ਹਾਂ, ਤੁਸੀਂ ਅੰਮ੍ਰਿਤ ਛਕਿਆ ਹੋਇਆ ਹੈ ਨਾ?
ਟੋਪੀ ਲੈ। ਹਾਂਜੀ ਹਾਂਜੀ
ਆਪਣੇ ਜਦੋਂ ਅੰਮ੍ਰਿਤ ਛਕਦੇ ਹਾਂ, ਆਪਾਂ ਨੂੰ ਪੰਜ ਬਾਣੀ ਦਾ ਪਾਠ ਕੇ ਦੱਸਦੇ ਨੇ ਵੀ ਆਪਾਂ ਪਾਠ ਕਰਨਾ ਹੈ।
ਹਾਂਜੀ ਹਾਂਜੀ।
ਇਸ ਤੋਂ ਇਲਾਵਾ ਵੀ ਕੁਝ ਕਰਨਾ, ਜੇ ਤੁਸੀਂ ਕਹਿੰਦੇ ਭਗਤੀ ਵਗੈਰਾ ਕਰਨੀ ਚਾਹੀਦੀ ਆਪਾਂ ਨੂੰ ਭਗਤੀ?
ਦੇਖੋ, ਜਦੋਂ ਅੰਮ੍ਰਿਤ ਛਕਦੇ ਆਪਾਂ, ਖੰਡੇ ਦੀ ਪੌਲ ਲੈਂਦੇ ਹਾਂ, ਤਾਂ ਉਦੋਂ ਹੁਕਮ ਹੁੰਦਾ ਬਕਾਇਦਾ ਵੀ ਭਾਈ ਪੰਜ ਬਾਣੀਆਂ ਦਾ ਪਾਠ ਅੰਮ੍ਰਿਤ ਵੇਲੇ ਕਰਨਾ ਹੀ ਕਰਨਾ ਹੈ, ਠੀਕ ਹੈ।
ਹੂੰ ਹੂੰ
ਬਾਕੀ ਜਿੰਨੀ ਮਰਜ਼ੀ ਤੁਸੀਂ ਬਾਣੀ ਪੜ੍ਹ ਲਓ, ਇਹ ਤੁਹਾਡੀ ਹਿੰਮਤ ਹੈ।
ਲੇਕਿਨ ਮੇਨ ਕਨਸੈਪਟ ਕਨਸੈਪਟ ਹੈ ਜਿਹੜਾ ਗੁਰਬਾਣੀ ਦਾ, ਗੁਰਬਾਣੀ ਗੱਲ ਕਾਹਦੀ ਕਰਦੀ ਹੈ? ਗੁਰਬਾਣੀ ਗੱਲ ਕਰਦੀ ਹੈ ਬੰਦਗੀ ਦੀ, ਗੁਰਬਾਣੀ ਗੱਲ ਕਰਦੀ ਹੈ ਨਾਮ ਸਿਮਰਨ ਦੀ।
ਹੂੰ
ਉਹ ਆਪਾਂ ਅੱਜ ਮਨਫੀ ਕਰ ਚੁੱਕੇ ਹਾਂ। ਆਪਾਂ ਪੰਜ ਬਾਣੀ ਤਾਂ ਪੜ੍ਹਦੇ ਹਾਂ, ਪੜ੍ਹਨੀਆਂ ਚਾਹੀਦੀਆਂ ਬਿਲਕੁਲ, ਵੱਧ ਤੋਂ ਵੱਧ ਪੜ੍ਹਨੀ ਚਾਹੀਦੀ ਬਾਣੀ, ਲੇਕਿਨ ਗੁਰਬਾਣੀ ਕਹਿੰਦੀ ਕੀ ਹੈ?
ਹੂੰ
ਨਾਮ ਸਿਮਰਨ ਨੂੰ, ਬੰਦਗੀ ਨੂੰ, ਭਗਤੀ ਨੂੰ, ਉਹ ਆਪਾਂ ਕਰਦੇ।
ਨਿਚੋੜ ਕੇ ਗੁਰਬਾਣੀ ਦਾ ਜਿਹੜਾ ਨਿਚੋੜ, ਅਸਲੀ ਨਿਚੋੜਾ ਨਾਮ ਦਾ।
ਹਾਂ ਬਿਲਕੁਲ, ਨਿਚੋੜ ਇਹੀ ਹੈ ਪ੍ਰੈਕਟੀਕਲ।
ਹੂੰ
ਗੁਰਬਾਣੀ ਪ੍ਰੈਕਟੀਕਲ ਨੂੰ ਮੰਨਦੀ ਹੈ। ਪੜ੍ਹ ਪੜ੍ਹ ਗੱਡੇ ਲੱਦੀ ਹੈ, ਉਹ ਕੰਮ ਨਹੀਂ, ਉਹ ਆਪਣੇ ਤੇ ਵੀ ਲਾਗੂ ਹੁੰਦਾ ਹੈ। ਹੁਣ ਕੱਲੀ ਆਪਾਂ ਬਾਣੀ ਪੜ੍ਹੀ ਜਾਂਦੇ ਪੜ੍ਹੀ ਜਾਂਦੇ, ਲੇਕਿਨ ਬਾਣੀ ਤਾਂ ਕਹਿੰਦੀ ਬਹਿ ਕੇ ਭਾਈ ਸਿਮਰਨ ਕਰ। ਉਹ ਸਿਮਰਨ ਜੇ ਕਰੂੰਗੇ, ਹੁਣ ਜਿਵੇਂ ਸਰੀਰ ਦੇ ਨੌ ਦਰਵਾਜ਼ੇ ਹੈ, ਦਸ ਦਰਵਾਜ਼ੇ ਹੈ, ਦਸਵਾਂ ਗੁਪਤ ਹੈ, ਨੌ ਦਰਵਾਜ਼ੇ ਖੁੱਲੇ ਹੈ, ਮੂੰਦਲੀਏ ਦਰਵਾਜ਼ੇ ਬਾਜੇ ਅਨਹਦ ਬਾਜੇ ਗੁਰਬਾਣੀ ਮੈਂ ਜ਼ਿਕਰ ਆਉਂਦਾ।
ਹੂੰ ਦਸਵਾਂ ਗੁਪਤ ਹੈ। ਹੂੰ
ਉਹ ਭਾਈ ਦਰਵਾਜ਼ੇ ਹੁਣ ਮੁੰਦਣੇ ਦੀ ਗੱਲ ਕਰਦੀ ਗੁਰਬਾਣੀ, ਨੌ ਦਰਵਾਜ਼ੇ ਮੁੰਦ ਕੇ ਹੀ ਦਸਵੇਂ ਨੇ ਓਪਨ ਹੋਣਾ ਹੈ। ਉਹ ਅਭਿਆਸ ਆਪਾਂ ਕਰਦੇ ਹੈ ਨਹੀਂ, ਆਪਾਂ ਕੱਲੀ ਗੁਰਬਾਣੀ ਪੜ੍ਹੀ ਜਾਂਦੇ। ਮੈਂ ਇੱਥੇ ਇਹ ਨਹੀਂ ਕਹਿੰਦਾ ਵੀ ਗੁਰਬਾਣੀ ਨਾ ਪੜ੍ਹੋ, ਗੁਰਬਾਣੀ ਪੜ੍ਹੋ, ਜਿੰਨਾ ਦਿਲ ਕਰਦਾ ਉਨੀ ਪੜ੍ਹੋ, ਵੱਧ ਤੋਂ ਵੱਧ ਪੜ੍ਹੋ, ਲੇਕਿਨ ਸਿਮਰਨ ਜ਼ਰੂਰੀ ਹੈ।
ਹੂੰ
ਮੇਨ ਸਿਮਰਨ ਪਰਮਾਤਮਾ ਦਾ ਚੌਂਕੜਾ ਲਾਉਣਾ, ਜਿਹਨੂੰ ਬੰਦਗੀ ਭਗਤੀ ਕਹਿੰਦੇ ਜਿਹਨੂੰ, ਉਹ ਜ਼ਰੂਰੀ।
ਹੂੰ ਇੱਕ ਇੱਕ ਪਿੱਛੇ ਬੀਬੀ ਦੀ ਵੀਡੀਓ ਵਾਇਰਲ ਹੋਈ ਸੀ, ਬੀਬੀ ਰਜਿੰਦਰ ਕੌਰ ਹੈ ਨਾ, ਖਾਲਸਾ ਨੇ ਜਿਹੜੇ, ਉਹ ਕਹਿੰਦੇ ਮੈਂ ਬੰਦਗੀ ਕਰਕੇ ਟਾਈਮ ਟਰੈਵਲ ਕਰਕੇ ਮੈਂ ਵੀ ਸੂਰਜ ਤੇ ਜਾ ਕੇ ਆਈ ਹਾਂ, ਤੇ ਉਹਦਾ ਬੜਾ ਮਜ਼ਾਕ ਬਣਾਇਆ ਵੀ ਇੱਦਾਂ ਕੋਈ ਕਿਵੇਂ ਜਾ ਸਕਦਾ।
ਹਾਂਜੀ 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 ਹਾਂ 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 ਦੇਖੋ, ਟਾਈਮ ਟਰੈਵਲ ਹੈ ਨਾ, ਇਹ ਸੰਭਵ ਹੈ।
ਤੁਸੀਂ ਇਹ ਗੱਲ ਨੂੰ ਕਿਵੇਂ ਸਹੀ ਮੰਨਦੇ ਹੋ? ਹੂੰ
ਟਾਈਮ ਟਰੈਵਲ ਸੰਭਵ ਹੈ। ਟਾਈਮ ਟਰੈਵਲ ਕਿੱਦਾਂ ਕਿੱਦਾਂ ਹੁੰਦਾ ਟਾਈਮ? ਜਦੋਂ ਤੁਸੀਂ ਪ੍ਰੈਕਟੀਕਲ ਬੈਠਣਾ, ਤੁਸੀਂ ਜਦੋਂ ਬੰਦਗੀ ਕਰਨੀ ਹੈ, ਉਦੋਂ ਤੁਹਾਡੀ ਸੁਰਤ ਹੈ ਜਿਹੜੀ ਇਹ ਅੰਦਰੋਂ ਟਰੈਵਲ ਕਰਦੀ ਹੈ। ਤੁਹਾਡੀ ਜਿਹੜੀ ਜੋਤ ਹੈ ਇਹ ਸਰੀਰ ਚੋਂ ਬਾਹਰ ਨਿਕਲ ਜਾਂਦੀ ਹੈ, ਉਹ ਜਿੱਥੇ ਮਰਜ਼ੀ ਜਾ ਸਕਦੀ ਹੈ, ਕੋਈ ਰੌਲਾ ਨਹੀਂ ਉਹਦਾ, ਕਿਉਂਕਿ ਉਹ ਤਾਂ ਜੋਤ ਹੈ।
ਹੂੰ ਅੱਛਾ ਜੀ,
ਜਿਹੜੇ ਕਹਿੰਦੇ ਸੂਰਜ ਕੋਲ ਚਲੇ ਗਏ, ਉਹ ਬਿਲਕੁਲ ਜਾ ਸਕਦੀ ਹੈ, ਕੋਈ ਰੌਲਾ ਨਹੀਂ ਇਸ ਚੀਜ਼ ਦਾ, ਕੋਈ ਕੰਟਰੋਵਰਸੀ ਨਹੀਂ ਹੈਗੀ, ਕਿਉਂਕਿ ਉਹ ਤਾਂ ਜੋਤ ਰੂਪ ਹੈ।
ਜਾ ਸਕਦੇ ਨੇ।
ਉਹਨੂੰ ਕਿ ਗਰਮੀ ਸਰਦੀ ਲੱਗਣੀ ਹੈ? ਦੱਸੋ ਮੈਨੂੰ, ਜਿਹੜੇ ਕਹਿੰਦੇ ਸੂਰਜ ਕੋਲ ਕਿਵੇਂ ਚਲੀ ਗਈ, ਉਹ ਤਾਂ ਜੋਤ ਰੂਪ ਹੈ, ਉਹਨੂੰ ਕਿ ਸਰਦੀ ਲੱਗਣੀ ਨਾ ਗਰਮੀ ਲੱਗਣੀ ਹੈ।
ਹੂੰ ਹੂੰ
ਸਰੀਰ ਨੂੰ ਲੱਗੂਗੀ ਨਾ, ਸਰੀਰ ਤਾਂ ਇੱਕ ਜਗ੍ਹਾ ਪਿਆ ਤੁਹਾਡਾ। ਉਹ ਇਹ ਟਰੈਵਲ ਆਤਮਾ ਕਰਦੀ ਹੁੰਦੀ ਹੈ।
ਉਹਨਾਂ ਦਾ ਬਹੁਤ ਟਰੋਲ ਹੋ ਰਿਹਾ ਚੈਨਲਾਂ ਤੇ ਕਾਫੀ ਤੇ।
ਟਰੋਲ ਉਹ ਪਤਾ ਕੀ ਹੁੰਦਾ ਟਰੋਲਿੰਗ, ਦੇਖੋ ਬਾਕੀ ਮੈਂ ਇੱਕ ਗੱਲ ਕਰਨੀ ਚਾਹੁੰਦਾ, ਦੇਖੋ ਇਹ ਜਿਹੜੀਆਂ ਤੁਹਾਡੇ ਨਿੱਜੀ ਅਨੁਭਵ ਹੁੰਦੇ ਆ, ਇਹ ਜ਼ਰੂਰੀ ਨਹੀਂ ਵੀ ਆਪਾਂ ਤੁਸੀਂ ਸੋਸ਼ਲ ਮੀਡੀਆ ਤੇ ਬੈਠ ਕੇ ਆਪਾਂ ਰੌਲੇ ਪਾਈਏ, ਇਹ ਉਹ ਚੀਜ਼ ਨਹੀਂ ਹੈਗੀ, ਠੀਕ ਹੈ ਜੀ।
ਹੂੰ
ਇਹ ਜਦੋਂ ਤੁਹਾਡੇ ਮਹਾਰਾਜ ਨੇ ਕੁਛ ਤੁਹਾਡੀ ਝੋਲੀ 'ਚ ਪਾਤਾ, ਉਹਨੂੰ ਫਿਰ ਇਹ ਨਹੀਂ ਵੀ ਤੁਸੀਂ ਹੁਣ ਖੰਡਾ ਖੰਡਾ ਕੇ ਦੱਸੋ ਲੋਕਾਂ ਨੂੰ, ਠੀਕ ਹੈ ਨਾ। ਇਹ ਬੜੀ ਸਾਂਭਣ ਦੀ ਚੀਜ਼ ਹੁੰਦੀ ਹੈ। ਟਰੋਲਿੰਗ ਕਰਦੇ ਲੋਕ ਉਹਨੂੰ ਦੱਸ ਦੇਣਾ ਚਾਹੁੰਦਾ ਕਿ ਭਾਈ ਟਾਈਮ ਟਰੈਵਲ ਸੰਭਵ ਹੈ, ਇਹਦੇ ਮੈਂ ਕੋਈ ਦੋ ਰਾਇ ਨਹੀਂ ਹੈਗੀ, ਲੇਕਿਨ ਉਹਦੇ ਵਾਸਤੇ ਪ੍ਰੈਕਟੀਕਲ ਜ਼ਰੂਰੀ ਹੈ, ਨਾਮ ਸਿਮਰਨ ਜ਼ਰੂਰੀ ਹੈ।
ਹੂੰ ਹੂੰ
ਉਦੋਂ ਤੁਹਾਡੀ ਸੁਰਤ ਮਤਲਬ ਕਿ ਫਿਰ ਟਰੈਵਲ ਕਰ ਰਹੀ ਹੈ, ਤੁਸੀਂ ਸਿਮਰਨ 'ਚ ਬੈਠਦੇ ਆ, ਨੌ ਦਰਵਾਜ਼ੇ ਜਿਹੜੇ ਤੁਸੀਂ ਮੁੱਦ ਲੈਣੇ ਤੇ ਦਸਵਾਂ ਓਪਨ ਹੁੰਦਾ ਹੈ।
ਹੂੰ ਹੂੰ
ਇਹ ਚੱਕਰ ਹੈ। ਟਰੋਲਿੰਗ ਕਰਨ ਵਾਲੇ ਗਲਤ ਨੇ ਬਿਲਕੁਲ, ਆਪਾਂ ਨਹੀਂ ਇਸ ਚੀਜ਼ ਨੂੰ ਕਹਿੰਦੇ ਵੀ ਟਰੋਲਿੰਗ ਕਰੋਗੇ।
ਤੁਸੀਂ ਕੀਤੀ ਹੈ ਕੋਈ ਭਗਤੀ ਨਾਲ, ਤੁਸੀਂ ਟਾਈਮ ਟਰੈਵਲ ਕੀਤਾ? ਤੁਸੀਂ ਕਹਿੰਦੇ ਸੀਗੇ ਮੈਂ ਕੀਤਾ ਇਹ, ਤੁਸੀਂ ਕੀਤਾ?
ਬਿਲਕੁਲ ਕਰ ਸਕਦਾ, ਹਾਂ ਬਿਲਕੁਲ।
ਕਿਸ ਤਰ੍ਹਾਂ ਕਾ ਪਹੁੰਚੇ ਹੋ?
ਨਹੀਂ ਮੈਂ ਬਿਲਕੁਲ ਮੇਰੇ ਤੇ ਹਾਂ ਬਿਲਕੁਲ ਕੀਤਾ, ਹਾਂਜੀ, ਲੇਕਿਨ ਪਰ ਮੈਂ ਇਹ ਗੱਲਾਂ ਨਹੀਂ ਖੋਲ੍ਹਣਾ ਚਾਹੁੰਦਾ ਹੈ।
ਹੂੰ
ਇਹ ਸਭ ਕੁਝ ਸੰਭਵ ਹੈ, ਏ ਟੂ ਜ਼ੈਡ। ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੋ, ਹਰ ਇੱਕ ਚੀਜ਼ ਦਾ ਜਵਾਬ ਹੈ।
ਅੱਛਾ ਅੱਛਾ ਜੀ। ਤੁਸੀਂ ਕਹਿੰਦੇ ਭਿੰਡਰਾਂ, ਸੰਤ ਭਿੰਡਰਾਂ ਨਾਲ ਮਿਲ ਕੇ ਬੈਠ ਕੇ ਆਏ ਨਾਲ ਮੈਂ, ਸਹੀ ਗੱਲ ਹੈ?
ਹਾਂ ਬਿਲਕੁਲ, ਇਹ ਅਨੁਭਵ ਹੋਏ ਆਪਾਂ ਨੂੰ, ਇਹਨਾਂ ਕੋਈ ਦੋ ਰਾਇ ਨਹੀਂ ਹੈਗੀ।
ਅੱਛਾ, ਹੋਏ ਨੇ।
ਹਾਂਜੀ ਬਿਲਕੁਲ, ਗੱਲਬਾਤ ਵੀ ਹੋਈ ਸਾਡੀ।
ਤੇ ਜਿਹੜੇ ਭੂਤ ਪ੍ਰੇਤ ਹੁੰਦੇ ਨੇ ਇਹ ਵੀ? ਅੱਛਾ ਜੀ, ਇਹ ਵੀ ਕਹਿੰਦੇ ਨੇ ਭੂਤ ਪ੍ਰੇਤ ਹੁੰਦੇ ਨੇ, ਤੁਸੀਂ ਦੇਖੇ ਨੇ ਉਹ ਵੀ?
ਹਾਂਜੀ ਹਾਂ, ਸੂਖਸ਼ਮ ਦੁਨੀਆ ਹੁੰਦੀ ਹੈ, ਸੂਖਸ਼ਮ ਦੁਨੀਆ ਹੈਗੀ ਹੈ।
ਅੱਛਾ।
ਉਹਦਾ ਮਤਲਬ ਕਿ ਦੇਖੋ, ਜਿੰਨੀ ਆਬਾਦੀ ਮਨੁੱਖਾਂ ਦੀ ਹੈ ਉਹ ਤੋਂ ਦੁੱਗਣੀ ਤਾਂ ਭੂਤਾਂ ਪ੍ਰੇਤਾਂ ਦੀ ਹੈ।
ਹੂੰ।
ਕਿਉਂਕਿ ਕਿੰਨੇ ਲੋਕ ਜਿਹੜੇ ਅਣਿਆਈ ਮੌਤਾਂ ਮਰਦੇ, ਅਣਆਈ ਮੌਤ ਹੁੰਦੀ ਵੀ ਐਕਸੀਡੈਂਟ ਹੋ ਗਿਆ, ਸੁਸਾਈਡ ਹੋ ਗਿਆ, ਉਹਨਾਂ ਦੀ ਉਮਰ ਤਾਂ ਪੂਰੀ ਨਹੀਂ ਹੋਈ ਹੈਗੀ, ਲੇਕਿਨ ਉਹ ਨਹੀਂ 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 ਇੱਕ ਇੱਕ ਕਾਲ ਹੈ, ਛੱਤੀ ਬੇਕਾਲ ਹੈ।
ਨਹੀਂ, ਨਾਲੇ ਕਹਿੰਦਾ ਵੀ ਲਿਖਿਆ ਹੁੰਦਾ ਉਹਨਾਂ ਦਾ, ਉਦਾਂ ਹੀ ਲਿਖਿਆ ਵਾ ਵੀ ਸਾਰਾ ਕੁਝ। ਹਾਂਜੀ। ਹੂੰ।
ਇੱਕ ਕਾਲ ਜਿਹੜੀ ਤੁਹਾਡੀ ਉਮਰ ਭੋਗ ਕੇ ਹੋਣੀ ਹੈ, ਹਾਂ, ਤੇ ਇੱਕ ਜਿਹੜੀ ਤੁਹਾਡੇ ਅਚਾਨਕ ਚੱਕਰਬਾਜ਼ੀਆਂ ਪੈਂਦੀਆਂ, ਸੁਸਾਈਡ ਕਰ ਲਿਆ ਕਿਸੇ ਨੇ, ਮਤਲਬ ਕਿ ਉਮਰ ਤੋਂ ਪਹਿਲੇ ਹੀ ਚਲੇ ਜਾਣਾ ਕਿਸੇ ਨੇ।
ਅੱਛਾ ਜੀ।
ਸੁਸਾਈਡ ਕਰਦਾ ਜਿਹੜਾ ਬੰਦਾ, ਉਹ ਸਭ ਤੋਂ ਜ਼ਿਆਦਾ ਦੁੱਖ ਪਾਉਂਦਾ ਬੰਦਾ, ਉਹਦਾ ਜਨਮ ਨਹੀਂ ਹੈਗਾ ਬੰਦੇ ਦਾ ਜਿਹੜਾ ਸੁਸਾਈਡ ਕਰਦਾ।
ਹੂੰ ਹੂੰ ਹੂੰ
ਕਿਉਂ? ਕਿਉਂਕਿ ਉਹਨੇ ਪ੍ਰਭੂ ਦੀ ਰਜ਼ਾ 'ਚ ਵਿਘਨ ਪਾਇਆ ਹੁੰਦਾ। ਆਪਣੇ ਪ੍ਰਾਣ ਆਪ ਤਿਆਗ ਦੇਣੇ ਤੁਸੀਂ, ਇਹ ਸਭ ਤੋਂ ਵੱਡਾ ਪਾਪ ਹੈ। ਆਤਮਘਾਤੀ ਮਹਾਪਾਪੀ ਮੰਨਿਆ ਗਿਆ, ਇਹ ਗੱਲ ਹੈ।
ਹੂੰ। ਤੇ ਇੱਕ ਆਪਾਂ ਗੱਲਬਾਤ ਕਰਾਂਗੇ ਡੇਰਾਵਾਦ ਦੀ ਤੇ ਸਿੱਖ ਪੰਥ ਦੀ ਨਾ।
ਹਾਂਜੀ
ਇੱਕ ਪਾਸੇ ਸਿੱਖ ਧਰਮ ਹੈ, ਇੱਕ ਪਾਸੇ ਡੇਰਾਵਾਦ ਹੈ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਵੀ ਸਹੀ ਹੈ?
ਦੇਖੋ, ਡੇਰਾ ਡੇਰੇ ਤੇ ਡਿਪੈਂਡ ਕਰਦਾ ਕਿ ਡੇਰਾ ਤੁਹਾਨੂੰ ਸਿਖਾ ਕੀ ਰਿਹਾ, ਇਹ ਡੇਰੇ ਤੇ ਡਿਪੈਂਡ ਕਰਦਾ ਵੀ ਤੁਹਾਨੂੰ ਪਰੋਸ ਕੀ ਰਿਹਾ ਉਹ। ਦੇਖੋ, ਡੇਰਿਆਂ ਵਿੱਚ ਹੁੰਦੇ ਸੀਗੇ ਸੰਤ ਪਹਿਲਾਂ, ਜੇ ਪਹਿਲੀਆਂ ਗੱਲਾਂ ਕਰੀਏ, ਰਾੜਾ ਸਾਹਿਬ ਵਾਲੇ ਹੋ ਗਏ ਨਾ, ਬਾਬਾ ਈਸ਼ਰ ਸਿੰਘ ਜੀ ਹੋ ਗਏ, ਬਾਬਾ ਨੰਦ ਸਿੰਘ ਜੀ ਹੋ ਗਏ, ਇਹਨਾਂ ਦਾ ਕੀ ਕੰਮ ਸੀ?
ਹੂੰ
ਨਾਮ ਜਪਾਉਣਾ।
ਹੂੰ
ਉਹ ਨਾਮ ਜਪਾਉਂਦੇ ਸੀਗੇ, ਕਿਉਂਕਿ ਸੰਤ ਦਾ ਕੰਮ ਹੀ ਹੁੰਦਾ ਨਾਮ ਜਪਾਉਣਾ। ਇਹ ਜਦੋਂ ਪ੍ਰਿਥਵੀ ਪਰ ਆਉਣੇ ਆ ਸੰਤ, ਉਹਦਾ ਮੇਨ ਕਾਰਜ ਹੈ ਨਾਮ ਜਪਾਉਣਾ, ਗੁਰੂ ਦੇ ਲੜ ਲਾਉਣਾ ਤੇ ਉਹਨਾਂ ਦਾ ਜੀਵਾਂ ਦਾ ਉਧਾਰ ਕਰਨਾ, ਦੁਖੀ ਜੀਵਾਂ ਦਾ।
ਹੂੰ ਹੂੰ
ਲੇਕਿਨ ਅੱਜ ਦਾ ਜੋ ਸਮਾਂ ਹੈ, ਇਹ ਤੁਹਾਨੂੰ ਪਤਾ ਕਿ ਸਮਾਂ ਬੜਾ ਭਿਆਨਕ ਹੈ ਤੇ ਕਲਯੁਗ ਵੀ ਹੈ। ਅੱਜ ਡੇਰਿਆਂ ਦੇ ਵਿੱਚ ਦੇਖ ਲਓ ਬਲਾਤਕਾਰ ਹੋ ਰਹੇ ਹੈ, ਠੀਕ ਹੈ ਜੀ, ਕਿਉਂਕਿ ਅੱਜ ਪੂਰਨ ਗੁਰਸਿੱਖ ਜਾਂ ਕਹਿ ਲਈਏ ਪੂਰਨ ਸੰਤ ਮਿਲਣਾ ਬੜਾ ਮੁਸ਼ਕਲ ਹੈ।
ਹੂੰ
ਡੇਰਾਵਾਦ ਦੇ ਵਿੱਚ ਜੋ ਜੋ ਕੁਝ ਹੋ ਰਿਹਾ ਉਹ ਬਿਲਕੁਲ ਤੁਹਾਡੇ ਸਾਹਮਣੇ ਹੀ ਹੈ। ਹੁਣ ਰਾਮ ਰਹੀਮ ਦੇਖ ਲਓ, ਆਸਾ ਰਾਮ ਦੇਖ ਲਓ, ਇਹ ਤਾਂ ਚਲੋ ਅਲੱਗ ਹੈ ਆਪਣੇ ਉਹ ਤੋਂ, ਆਪਣੇ ਕਈ ਸਿੱਖਾਂ ਦੇ ਡੇਰਿਆਂ ਵਿੱਚ ਵੀ ਆਹ ਸਿਆਪੇ ਹੁੰਦੇ, ਦੇਖ ਲਓ ਬਹੁਤ ਜ਼ਿਆਦਾ।
ਹੂੰ ਹੂੰ
ਇਹ ਬਿਲਕੁਲ ਗਲਤ ਹੈ। ਡੇਰਾ ਖੋਲੋ, ਕੋਈ ਰੌਲਾ ਨਹੀਂ, ਲੇਕਿਨ ਡੇਰੇ ਦੇ ਵਿੱਚ ਗੁਰਬਾਣੀ ਦੀ ਗੱਲ ਕਰੋ, ਡੇਰੇ ਦੇ ਵਿੱਚ ਭਾਈ ਨਾਮ ਸਿਮਰਨ ਦੀ ਗੱਲ ਕਰੋ, ਨਾ ਕਿ ਇਹ ਪਖੰਡਾਂ ਦੀ ਤੇ ਦੂਜਾ ਆਪਣੀ ਇਹ ਜਿਹੜੀਆਂ ਤੁਸੀਂ ਹਰਕਤਾਂ ਕਰਦੇ ਆ ਅੱਜ ਕੱਲ੍ਹ ਦੇ ਨਕਲੀ ਜਿਹੜੇ ਸਾਧ ਹੈ ਇਹ।
ਹੂੰ ਹੂੰ। ਤੇ ਇੱਕ ਆਪਣਾ ਗੁਰੂ ਗ੍ਰੰਥ ਸਾਹਿਬ ਆ, ਇੱਕ ਪਾਸੇ ਆਪਣੇ ਜਿਹੜੇ ਗੁਰੂ ਦੱਸਦੇ ਨੇ ਆਪਾਂ ਉਹਨੂੰ ਗੁਰੂ ਮੰਨਦੇ ਆ ਵੀ ਹਨਾ, ਗੁਰੂ ਜਿਹੜਾ ਦੱਸਦਾ ਆਪਾਂ ਨੂੰ ਸਤਸੰਗ ਕਰਦਾ ਏ, ਦੋਨਾਂ ਵਿੱਚ ਕੀ ਫਰਕ ਹੈ ਵੀ ਗੁਰੂ ਮੰਨਣਾ ਚਾਹੀਦਾ, ਦੇਹਧਾਰੀ ਗੁਰੂ ਮੰਨਣਾ ਚਾਹੀਦਾ, ਦੇਹਧਾਰੀ ਕੋਈ ਵੀ ਗੁਰੂ ਹੈ ਜਿਹੜਾ ਪਹੁੰਚਿਆ ਹੋਇਆ ਹੈ?
ਹਾਂਜੀ, ਕਿਹਨਾਂ ਨੂੰ? ਦੇਖੋ, ਦੇਹਧਾਰੀ ਨੂੰ ਮੰਨਣਾ ਜਾਂ ਉਹਨੂੰ ਗੁਰੂ ਮੰਨਣਾ ਇਹ ਬਿਲਕੁਲ ਗਲਤ ਹੈ। ਗੁਰੂ ਤਾਂ ਆਪਣਾ ਗੁਰੂ ਗ੍ਰੰਥ ਸਾਹਿਬ ਹੈ ਤੇ ਗੁਰੂ ਤਾਂ ਇੱਕੋ ਹੀ ਹੈ ਆਪਣਾ ਗੁਰੂ ਗ੍ਰੰਥ ਸਾਹਿਬ।
ਹੂੰ ਹੂੰ
ਦੇਹਧਾਰੀ ਦੇ ਵਿੱਚ ਕਈ ਤਰ੍ਹਾਂ ਦੇ ਮਤਲਬ ਕਿ ਉਪਾਧੀਆਂ ਹੁੰਦੀਆਂ, ਜਿਵੇਂ ਸਾਧ ਹੋ ਗਿਆ ਇੱਕ ਸਾਧੂ, ਠੀਕ ਹੈ, ਤੇ ਸੰਤ, ਬ੍ਰਹਮ ਗਿਆਨੀ ਮਹਾਂਪੁਰਸ਼ ਜਿਹੜੇ ਹੋ ਗਏ।
ਹੂੰ
ਅਸਲੀ ਹੋਵੇ ਉਹਦੀ ਸੰਗਤ ਬਿਲਕੁਲ ਕਰਨੀ ਚਾਹੀਦੀ ਹੈ, ਕਿਉਂਕਿ ਗੁਰਬਾਣੀ ਸਾਧੂ ਦੀ ਸੰਗ ਕਰਨ ਨੂੰ ਕਹਿੰਦੀ ਹੈ।
ਅੱਛਾ ਜੀ।
ਗੁਰਬਾਣੀ ਸਾਧੂ ਦਾ ਸੰਗ ਕਰਨ ਨੂੰ ਕਹਿੰਦੀ, ਕਿਉਂ? ਕਿਉਂਕਿ ਸਾਧੂ ਦੇ ਕੋਲ ਪਰਮਾਤਮਾ ਦੀ ਐਨਰਜੀ ਦਾ ਭੰਡਾਰ ਹੁੰਦਾ ਹੈ।
ਹੂੰ।
ਠੀਕ ਹੈ ਜੀ। ਤੇ ਉਹਦਾ ਤਾਂ ਮਹਾਰਾਜ ਕਹਿੰਦੇ ਭਾਈ ਚਰਨਾਂ 'ਚ ਡਿੱਗ ਜਾਓ ਜੇ ਅਸਲੀ ਸਾਧੂ ਕੋਈ ਮਿਲ ਜਾਵੇ ਤੁਹਾਨੂੰ, ਅਸਲੀ ਸੰਤ ਅਸਲੀ ਹੋਵੇ ਪਰ ਨਕਲੀ ਨਹੀਂ।
ਅਸਲੀ ਹੋਵੇ, ਹੂੰ।
ਅਸਲੀ ਦੀ ਗੱਲ ਕਰ, ਅਸਲੀ ਤਾਂ ਜਿੱਥੇ ਮਿਲਦਾ ਤੁਸੀਂ ਢਹਿ ਜਾਓ ਉਹਦੇ ਅੱਗੇ, ਉਹ ਬਖਸ਼ਣਹਾਰ ਹੁੰਦੇ।
ਹੂੰ।
ਔਰ ਇਹਨਾਂ ਕੋਲ ਇੰਨੀ ਕੁ ਤਾਕਤ ਹੁੰਦੀ ਹੈ, ਤੁਹਾਡੇ ਮੱਥੇ ਦੇ ਲਿਖੇ ਲੇਖ ਵੀ ਇਹ ਬਦਲ ਸਕਦੇ ਆ। ਇਹਨਾਂ ਕੋਲ ਐਡੀ ਪਾਵਰ ਹੁੰਦੀ ਹੈ।
ਹੂੰ।
ਦੇਖ ਲਓ, ਇਹਨਾਂ ਦਾ ਸਰੀਰ ਦੇ ਵਿੱਚ ਮਤਲਬ ਕਿ ਪੂਰੀ ਐਨਰਜੀ ਦਾ ਭੰਡਾਰ ਹੁੰਦਾ, ਕਿਉਂਕਿ ਇਹਦੀ ਬੰਦਗੀ ਬਹੁਤ ਹੁੰਦੀ ਹੈ। ਬੰਦਗੀ ਜਿਹੜਾ ਬੰਦਾ ਕਰਦਾ ਹੈ ਉਹਦੇ ਕੋਲ ਸਾਰਾ ਕੁਝ ਹੈ, ਪਰ ਅਸਲੀ ਹੋਵੇ ਜਿਹੜਾ ਬੰਦਗੀ ਕਰਦਾ ਹੋਵੇ।
ਹੂੰ।
ਬਾਕੀ ਉਹਨੇ ਵੀ ਝੂਠੀਆਂ ਮੁੱਠੀਆਂ ਅੱਖਾਂ ਮੀਚ ਕੇ ਬੰਦਾ ਲੋਕਾਂ ਨੂੰ ਭਰਮਾ ਰਿਹਾ ਵੀ ਇਹ ਹੈ ਉਹ, ਫਿਰ ਤੁਹਾਨੂੰ ਪਤਾ ਉਹਦਾ ਕੋਈ ਫਾਇਦਾ ਨਹੀਂ, ਉਹ ਬੇਵਕੂਫ ਬਣਾਉਣ ਵਾਲਾ ਕੰਮ ਹੈ।
ਬਹੁਤ ਜਾਣਨਾ ਬਹੁਤ ਜਾਣਨਾ ਚਾਹੁੰਦੇ ਨੇ ਵੀ ਜਦੋਂ ਭਗਤੀ ਕਰਦੇ ਆ, ਮੈਡੀਟੇਸ਼ਨ ਕਰਦੇ ਆ, ਕਿਵੇਂ ਸ਼ੁਰੂਆਤ ਇਹਦੀ ਕਰਨੀ ਚਾਹੀਦੀ ਹੈ ਜਿਹੜਾ ਬੰਦਾ ਰੱਬ ਨਾਲ ਜੁੜ ਸਕੇ?
ਹਾਂਜੀ ਦੇਖ ਹਾਂਜੀ ਦੇਖੋ ਮੈਡੀਟੇਸ਼ਨ ਕੀ ਹੈ।
ਹੂੰ।
ਤੁਸੀਂ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਆਪਣੀ ਕਿਰਿਆ ਸੋਧ ਕੇ ਪਾਠ ਕਰੋ, ਜਾਂ ਪਾਠ ਪਹਿਲਾਂ ਕਰ ਲਓ, ਜਾਂ ਤੁਸੀਂ ਪਹਿਲਾਂ ਆਪਣਾ ਸਿਮਰਨ ਸ਼ੁਰੂ ਕਰ ਦਿਓ।
ਹੂੰ।
ਬੈਠਣਾ ਹੈ ਚੌਂਕੜਾ ਲਾ ਕੇ, ਜੇ ਤੁਸੀਂ ਜ਼ਿਆਦਾ ਨਹੀਂ ਤਾਂ ਪੰਜ ਮਿੰਟ ਤੋਂ ਸ਼ੁਰੂ ਕਰ ਲਓ।
ਹੂੰ।
ਪੰਜ ਮਿੰਟ ਬੈਠ ਕੇ ਅੱਖਾਂ ਬੰਦ ਕਰਕੇ ਵਾਹਿਗੁਰੂ ਵਾਹਿਗੁਰੂ, ਇਹ ਜਿਹੜੀ ਆਵਾਜ਼ ਹੈ ਇਹ ਆਪਣੇ ਕੰਨਾਂ ਦੇ ਨਾਲ ਸੁਣਨੀ ਹੈ, ਇੰਨਾ ਹੀ ਕੰਮ ਹੈ, ਅੰਦਰੋਂ ਸੁਣਨੀ ਹੈ, ਆਪਣੇ ਕੰਨਾਂ ਨਾਲ ਸੁਣਨੀ ਹੈ ਬਸ।
ਅੱਛਾ ਜੀ, ਅੰਦਰੋਂ ਸੁਣਨੀ ਹੈ, ਅੰਦਰੋਂ ਸੁਣਨੀ ਹੈ ਮਤਲਬ
ਵਾਹਿਗੁਰੂ ਦੀ ਜਿਹੜੀ ਆਵਾਜ਼ ਹੈ, ਧੁਨੀ ਹੈ ਜਿਹੜੀ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਧੁਨ 'ਚ ਧਿਆਨ ਰੱਖਣਾ, ਉਹਦੇ ਨਾਲ ਕੀ ਹੋਣਾ।
ਮਤਲਬ ਧੁਨ ਨੂੰ ਜਿਹੜਾ ਸ਼ਬਦ ਨਾਲ ਜੋੜਨਾ ਹੈ, ਇਹ ਗੁਰਬਾਣੀ ਇਹੀ ਕਹਿੰਦੀ ਹੈ
ਹਾਂ, ਇਹ ਆਹੀ ਕਹਿੰਦੀ ਗੁਰਬਾਣੀ ਬਸ। ਇਹ ਸ਼ਬਦ ਨਾਲ ਤੁਸੀਂ ਜੁੜਨਾ, ਜਿਹੜੀ ਵਾਹਿਗੁਰੂ ਦਾ ਗੁਰਮੰਤਰ ਦੱਸਿਆ ਹੋਇਆ ਆਪਾਂ ਨੂੰ, ਉਹ ਜਪਣਾ ਆਪਾਂ ਨੇ। ਬਸ ਚੌਂਕੜਾ ਮਾਰੋ, ਅੱਖਾਂ ਮੀਚੋ, ਪ੍ਰਭੂ ਨੂੰ ਯਾਦ ਕਰਕੇ ਵਾਹਿਗੁਰੂ ਸਿਮਰਨ ਸ਼ੁਰੂ ਕਰ ਦਿਓ। ਹੌਲੀ ਹੌਲੀ ਫਿਰ ਜਦੋਂ ਤੁਹਾਡੀ ਧੁਨ 'ਚ ਧਿਆਨ ਲੱਗਣ ਲੱਗ ਗਿਆ ਤਾਂ ਫਿਰ ਤੁਹਾਡੇ ਅੰਦਰੋਂ ਆਪਣੇ ਆਪ ਨਾਦ ਪ੍ਰਗਟ ਹੁੰਦਾ, ਫਿਰ ਇਹ ਆਪਣੇ ਆਪ ਚੱਲਦਾ।
ਨਾ। ਜਿਹੜੇ ਜਿਹੜੇ ਪਹੁੰਚੇ ਹੋਏ ਸਾਧ ਨੇ ਹਨਾ, ਸੰਤ ਨੇ, ਉਹ ਨਾਮਦਾਨ ਦਿੰਦੇ ਨੇ।
ਹਾਂਜੀ। ਹੂੰ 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 ਬਿਲਕੁਲ।
ਉਹ ਕਹਿੰਦੇ ਨਾਮ ਜਪੋ ਵੀ ਉਹਦੇ ਨਾਲ ਤੁਹਾਨੂੰ ਨਾਮ ਦੀ ਪ੍ਰਾਪਤੀ ਹੋਊਗੀ ਰੱਬ। ਇਹ ਫਿਰ ਨਾਮ ਜਪਣਾ ਚਾਹੀਦਾ, ਮੂਲ ਮੰਤਰ ਕਰਨਾ ਚਾਹੀਦਾ, ਦੋਨਾਂ ਚੋਂ ਕਿਹੜਾ ਸਹੀ ਆ?
ਦੇਖੋ, ਵਾਹਿਗੁਰੂ ਗੁਰਮੰਤਰ ਦੱਸਿਆ ਗਿਆ ਆਪਾਂ ਨੂੰ, ਮੂਲ ਮੰਤਰ ਵੀ ਕਰ ਸਕਦੇ ਹਾਂ ਆਪਾਂ, ਲੇਕਿਨ ਮੇਨ ਕਨਸੈਪਟ ਵਾਹਿਗੁਰੂ ਦਾ ਹੀ ਹੈ।
ਹੂੰ। ਵਾਹਿਗੁਰੂ।
ਵਾਹਿਗੁਰੂ ਗੁਰਮੰਤਰ ਹੈ ਆਪਣਾ, ਜਿਹੜਾ ਗੁਰੂ ਨੇ ਦਿੱਤਾ। ਦੇਖੋ ਮੰਤਰ ਜਿਹੜੇ ਹੁੰਦੇ ਨਾ, ਸਾਧ ਮੰਤਰ ਦਿੰਦੇ ਆ, ਉਹ ਮੰਤਰ ਇੱਕ ਤਾਂ ਹੁੰਦੇ ਆ ਗੁਰੂ ਧਾਰਨਾ ਕਿਉਂ ਜ਼ਰੂਰੀ ਕਿਹਾ ਵਾ?
ਹੂੰ।
ਗੁਰੂ ਧਾਰਨਾ ਇਸ ਲਈ ਜ਼ਰੂਰੀ ਹੈ ਕਿਉਂਕਿ ਗੁਰੂ ਨੇ ਜੋ ਮੰਤਰ ਦੇਣਾ ਨਾ, ਉਹ ਐਕਟੀਵੇਟ ਕਰਕੇ ਦੇਣਾ ਉਹਨੇ। ਜਿਹੜਾ ਵਾਹਿਗੁਰੂ ਗੁਰਮੰਤਰ ਹੈ ਨਾ, ਜੋ ਅਸੀਂ ਅੰਮ੍ਰਿਤ ਛਕਣਾ ਹੈ, ਇਹ ਐਕਟੀਵੇਟ ਹੋਇਆ ਵਾ ਇਹ ਗੁਰੂ ਪਾਤਸ਼ਾਹ ਵੱਲੋਂ, ਤਾਂ ਕਿਹਾ ਜੀ ਆਪਣੇ ਨੂੰ ਇਹ ਇਹ ਐਕਟੀਵੇਟ ਕਰਕੇ ਦਿੰਦੇ ਆ ਮੰਤਰ।
ਹੂੰ। ਹੂੰ।
ਕੋਈ ਵੀ ਸਾਧ ਤੋਂ ਤੁਸੀਂ ਦੀਕਸ਼ਾ ਲੈਣੀ ਹੈ, ਉਹਨੇ ਆਪਣਾ ਮੰਤਰ ਦੇਣਾ ਤੁਹਾਨੂੰ, ਠੀਕ ਹੈ ਜੀ। ਤੇ ਆਪਣੇ ਵਾਸਤੇ ਵਾਹਿਗੁਰੂ ਗੁਰਮੰਤਰ ਹੈ, ਆਪਾਂ ਨੇ ਵਾਹਿਗੁਰੂ ਜਪਣਾ ਹੈ, ਬਸ ਇੰਨੀ ਗੱਲ ਹੈ।
ਹੂੰ।
ਪੰਜ ਮਿੰਟ ਤੋਂ ਸ਼ੁਰੂ ਕਰ ਲਓ, ਦਸ ਮਿੰਟ, ਪੰਦਰਾਂ, ਫਿਰ ਘੰਟਾ, ਡੇਢ ਘੰਟਾ, ਫਿਰ ਇੱਕ ਨਾ ਚੌਂਕੜੇ ਵੱਜਦੇ ਆ ਫਿਰ।
ਨਾ ਜਿਵੇਂ ਜਿਵੇਂ ਝਗੜਾ ਹੁੰਦਾ ਰਹਿੰਦਾ ਵੀ ਇਹਨਾਂ ਇਹ ਡੇਰਾ ਜਾਂਦਾ ਏ, ਇਹ ਗੁਰਦੁਆਰੇ ਜਾਂਦਾ, ਉਸ ਵਿੱਚ ਬੜੀਆਂ ਲੜਾਈਆਂ ਚੱਲਦੀਆਂ ਨੇ ਅੱਜ ਕੱਲ੍ਹ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਦੇਖੋ ਲੜਾਈਆਂ ਤਾਂ ਫਿਰ ਉੱਥੇ ਹੁੰਦੀਆਂ ਜਿੱਥੇ ਬੰਦੇ ਲਾਲਚ ਬਸ ਹੈ, ਡੇਰਿਆਂ ਪਰ ਕਬਜ਼ੇ ਕਰੀ ਬੈਠੇ ਜਿਹੜੇ, ਇਹ ਲੜਾਈਆਂ ਤਾਂ ਫਿਰ ਲਾਲਚ ਕਰਵਾਉਂਦਾ ਏ, ਕਾਮ ਕਰਵਾਉਂਦਾ ਏ, ਕ੍ਰੋਧ ਕਰਵਾਉਂਦਾ।
ਹੂੰ ਹੂੰ
ਠੀਕ ਹੈ ਜੀ। ਡੇਰੇ ਮੈਂ ਤਾਂ ਇੱਕ ਗੱਲ ਮੰਨਦਾ ਭਾਈ, ਜੇ ਤੁਸੀਂ ਡੇਰੇ ਜਾਂਦੇ ਹੋ, ਡੇਰਾ ਦੇਖ ਲਓ, ਸਾਧ ਅਸਲੀ ਹੋਵੇ, ਉਹਦੇ ਚਰਨਾਂ 'ਤੇ ਬੇਸ਼ੱਕ ਜਾਈ ਜਾਓ, ਪਰ ਪਖੰਡੀਆਂ ਦੇ ਨੇੜੇ ਨਾ ਲੱਗੋ ਬਿਲਕੁਲ ਵੀ।
ਹੂੰ ਹੂੰ
ਮੇਨ ਗੱਲ ਹੈ ਗੁਰੂ ਘਰ ਜਾਓ ਜਾਂ ਘਰੇ ਬਹਿ ਕੇ ਸਿਮਰਨ ਕਰ ਲਓ, ਸਭ ਤੋਂ ਬੈਸਟ ਹੈ। ਕਿਸੇ ਡੇਰੇਵਾਰ ਕੋਲ ਜਾਣ ਦੀ ਲੋੜ ਹੀ ਨਹੀਂ, ਕਿਉਂਕਿ ਅੱਜ ਕੱਲ੍ਹ ਅਸਲੀ ਸਾਧੂ ਤੇ ਸੰਤ ਮਿਲਣੇ ਬਹੁਤ ਮੁਸ਼ਕਲ ਹੈ, ਇਹ ਮਸਲਾ ਹੈ।
ਹੂੰ ਹੂੰ
ਔਰ ਇਹੋ ਜਿਹੇ ਕੋਲ ਜਾ ਕੇ ਤੁਸੀਂ ਵੀ ਆਪਣਾ ਸਮਾਂ ਹੀ ਬਰਬਾਦ ਕਰੋਗੇ, ਕਿਉਂਕਿ ਸਵਾਸ ਸਵਾਸ ਤਾਂ ਤੁਹਾਡਾ ਬੀਤ ਰਿਹਾ ਹੈ, ਔਤ ਤਾਂ ਲੰਘਦੀ ਜਾ ਰਹੀ ਹੈ।
ਹੂੰ
ਤੁਸੀਂ ਕੋਈ ਇਹੋ ਜਿਹਾ ਡੇਰੇਦਾਰ ਤੁਹਾਨੂੰ ਟੱਕਰ ਗਿਆ ਨਕਲੀ ਪਖੰਡੀ, ਤੁਸੀਂ ਉਹ ਕੋਲ ਟਾਈਮ ਬਰਬਾਦ ਕਰੋ, ਕੋਈ ਫਾਇਦਾ ਨਹੀਂ, ਇਹ ਗੱਲ ਹੈ।
ਹੂੰ। ਜਿਵੇਂ ਅੱਜ ਕੱਲ੍ਹ ਆਪਾਂ ਭਗਤੀ ਬਾਰੇ ਬਹੁਤ ਘੱਟ ਜਾਣਦੇ ਹਾਂ ਵੀ ਨਾਮ ਜਪਣਾ, ਸਿਰਫ ਆਪਾਂ ਕਹਿੰਦੇ ਵੀ ਗੁਰਬਾਣੀ ਪੜ੍ਹਨੀ ਆ ਵੀ ਆਪਣਾ ਪਾਰ ਪਾਰ ਉਤਾਰਾ ਹੋ ਜਾਊਗਾ।
ਹਾਂਜੀ ਹਾਂਜੀ, ਇਹ ਹਾਂ ਦੇਖੋ ਬਿਲਕੁਲ ਕਰੇ।
ਪਹਿਲਾਂ ਵੀ ਭਗਤੀਆਂ ਕਰੀਆਂ ਨੇ ਆਪਣੇ ਗੁਰੂ ਸਾਹਿਬਾਨਾਂ ਨੇ।
ਹੁਣ ਗੁਰੂ ਤੇਗ ਬਹਾਦਰ ਜੀ ਨੇ ਉੱਥੇ ਆਪਣਾ ਬਾਬਾ ਬਕਾਲਾ ਸਾਹਿਬ ਕਿੱਡੀ ਭਗਤੀ ਕਰੀ ਸਤਾਈ ਸਾਲ।
ਹੂੰ ਹਾਂਜੀ ਹਾਂ।
ਫੇਰ ਗੁਰੂ ਸਾਹਿਬਾਂ ਨੇ ਜੇ ਭਗਤੀ ਕੀਤੀ ਹੈ, ਪ੍ਰੈਕਟੀਕਲ ਕਰਕੇ ਦਿਖਾਇਆ ਸਾਨੂੰ, ਤਾਂ ਹੀ ਉਪਦੇਸ਼ ਦਿੱਤਾ ਸਾਨੂੰ। ਹੁਣ ਇੱਕ ਗੁਰੂ ਹੈ, ਕਿਸੇ ਤਾਂ ਕੋਈ ਵੀ ਲਾ ਲਓ, ਜੇ ਉਹਨੇ ਪ੍ਰੈਕਟੀਕਲ ਕਰਕੇ ਤੁਹਾਨੂੰ ਦਿਖਾਇਆ ਹੀ ਨਾ, ਤਾਂ ਤੁਹਾਨੂੰ ਵਿਸ਼ਵਾਸ ਹੀ ਨਹੀਂ ਹੋਣਾ। ਇਸ ਕਰਕੇ ਗੁਰੂ ਸਾਹਿਬ ਨੇ ਭਗਤੀ ਕੀਤੀ ਹੈ, ਸਾਰੇ ਗੁਰੂ ਸਾਹਿਬਾਂ ਨੇ ਭਗਤੀ ਕੀਤੀ, ਬੰਦਗੀ ਕੀਤੀ, ਔਰ ਭਗਤੀਆਂ ਦੇ ਨਾਲ ਹੀ ਤਾਂ ਅਕਾਲ ਪੁਰਖ ਨਾਲ ਮਿਲੇ ਜਾ ਕੇ।
ਹੂੰ ਹੂੰ
ਭਗਤੀ ਤੋਂ ਬਿਨਾਂ ਸੰਭਵ ਹੀ ਨਹੀਂ ਹੈਗੀਆਂ ਚੀਜ਼ਾਂ। ਅੱਜ ਕਿਆ ਗੱਲ ਹੈ, ਅੱਜ ਅਸੀਂ ਇਤਿਹਾਸ ਤੇ ਬਹੁਤ ਜ਼ੋਰ ਦਿੰਦੇ, ਗੁਰਬਾਣੀ ਪੜ੍ਹਨ ਤੇ ਬਹੁਤ ਜ਼ੋਰ ਦਿੰਦੇ, ਲੇਕਿਨ ਬੰਦਗੀ ਤੇ ਜ਼ੋਰ ਨਹੀਂ ਦਿੰਦੇ।
ਹੂੰ
ਇਹਨਾਂ ਨੂੰ ਬਰਾਬਰ ਰੱਖੋ ਹਰੇਕ ਚੀਜ਼ ਨੂੰ। ਪ੍ਰਚਾਰਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਮੈਂ, ਨਾਮ ਸਿਮਰਨ ਕਰਨ ਦੀ ਜਿਹੜਾ ਕਨਸੈਪਟ ਇਹਨੂੰ ਨਾਲ ਲੈ ਕੇ ਚੱਲੋ, ਕਿਉਂਕਿ ਗੁਰਬਾਣੀ ਕਹਿੰਦੀ ਉਹ ਨਾਮ ਸਿਮਰਨ ਨੂੰ ਹੈ। ਹੁਣ ਗੁਰਬਾਣੀ ਜੋ ਕੁਝ ਕਹੂਗੀ ਉਹ ਤਾਂ ਮੰਨਣਾ ਪੈਣਾ ਆਪਾਂ ਨੂੰ ਸਿੱਖ ਨੂੰ।
ਹੂੰ।
ਇਸ ਕਰਕੇ ਗੁਰਬਾਣੀ ਦੇ ਇਤਿਹਾਸ ਦੇ ਨਾਲ ਨਾਲ, ਗੁਰਬਾਣੀ ਦੇ ਨਾਲ ਨਾਲ ਸਿਮਰਨ ਜ਼ਰੂਰੀ ਹੈ ਭਾਈ।
ਮੈਨੂੰ ਇਹ ਲੱਗਦਾ ਵੀ ਗੁਰਦੁਆਰਿਆਂ ਵਿੱਚ ਹੋਰ ਕਥਾਵਾਚਕ ਡਿਟੇਲ ਵਿੱਚ ਦੱਸ ਨਹੀਂ ਰਹੇ ਇਹਦੇ ਬਾਰੇ, ਹਨਾ?
ਹਾਂਜੀ, ਦੱਸ ਨਹੀਂ, ਹਾਂ ਬਿਲਕੁਲ, ਦੇਖੋ ਬਿਲਕੁਲ ਸਹੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਅਧਿਆਤਮਵਾਦ ਦੇ ਵਿੱਚ ਬੰਦਾ ਦੱਸ ਉਹੀ ਸਕਦਾ ਜਿਹੜਾ ਇਹਦੇ ਵਿੱਚ ਨੂੰ ਲੰਘਿਆ ਹੋਇਆ ਹੈ।
ਇਹ ਗੱਲ ਸਹੀ ਆ?
ਹੁਣ ਗੁਰੂ ਨੂੰ ਮਹਾਨ ਕਿਉਂ ਕਿਹਾ ਗਿਆ, ਗੁਰੂ ਕਿਉਂ ਧਾਰਨਾ ਪੈਂਦਾ? ਹੁਣ ਇੱਕ ਰਾਹ ਹੈ, ਚੰਡੀਗੜ੍ਹ ਦਾ ਰਾਹ ਹੈ, ਮੈਨੂੰ ਪਤਾ ਵੀ ਇੱਧਰ ਇੱਧਰ ਨੂੰ ਜਾਣਾ ਚੰਡੀਗੜ੍ਹ ਦੇ ਰਾਹ ਨੂੰ, ਮੈਨੂੰ ਰਾਹ ਦਾ ਪਤਾ, ਮੈਂ ਕਈ ਵਾਰ ਆਇਆ ਗਿਆ।
ਹੂੰ
ਹੁਣ ਇੱਕ ਨਵਾਂ ਬੰਦਾ ਆਉਂਦਾ, ਉਹਨੂੰ ਰਾਹ ਨਹੀਂ ਪਤਾ ਚੰਡੀਗੜ੍ਹ ਦਾ, ਉਹ ਕਿਵੇਂ ਜਾਊਗਾ?
ਹੂੰ
ਉਹ ਜਾਂ ਤਾਂ ਫਿਰ ਪੁੱਛੂਗਾ ਬੰਦੇ ਨੂੰ ਜਿਹੜਾ ਉਸ ਰਾਹ ਨੂੰ ਲੰਘਿਆ ਹੋਇਆ, ਉਹਨੂੰ ਪੁੱਛੂਗਾ ਨਾ।
ਹੂੰ ਹਾਂਜੀ ਹਾਂ।
ਇਸ ਕਰਕੇ ਗੁਰੂ ਧਾਰਨਾ ਇਸ ਲਈ ਜ਼ਰੂਰੀ ਹੈ, ਕਿਉਂਕਿ ਗੁਰੂ ਹੈ ਜਿਹੜਾ ਉਹ ਇਹਨਾਂ ਰਾਹਾਂ ਨੂੰ ਜਾਣਦਾ ਹੈ ਜਿਹੜੇ ਉਹ ਸਿੱਧੇ ਅਕਾਲ ਪੁਰਖ ਨੂੰ ਜਾਂਦੇ ਆ।
ਉਹ ਰਾਹਾਂ ਚੋਂ ਲੰਘਿਆ ਹੋਇਆ ਹੈ, ਉਹ ਰਾਹਾਂ ਦਾ ਜਾਣੂ ਹੈ। ਗੁਰੂ ਫੇਰ ਤੁਹਾਨੂੰ ਬਾਂਹ ਫੜ ਕੇ, ਤੁਸੀਂ ਕਿਤੇ ਅੜਕ ਵੀ ਗਏ ਰਾਹ ਦੇ ਵਿੱਚ, ਉਹ ਬਾਂਹ ਫੜ ਕੇ ਤੁਹਾਨੂੰ ਕੱਢ ਲੈਂਦਾ। ਇਸ ਕਰਕੇ ਗੁਰੂ ਧਾਰਨਾ ਜ਼ਰੂਰੀ ਹੈ।
ਮਤਲਬ ਮਤਲਬ ਜਿਹਨੇ ਨਾਮ ਜਪਿਆ, ਭਗਤੀ ਕਰੀ ਹੋਈ ਹੈ, ਨਾਮ ਵੀ ਉਹੀ ਦੇ ਸਕਦਾ, ਉਹਨੂੰ ਇਹ ਹੱਕ ਹੈ ਪੂਰਾ ਦੇਣਾ।
ਹਾਂਜੀ, ਉਹੀ ਦੇ ਸਕਦਾ, ਬਿਲਕੁਲ ਉਹਨੂੰ ਹੱਕ ਹੈ, ਆਮ ਨਹੀਂ ਕੋਈ ਦੇ ਸਕਦਾ, ਬਿਲਕੁਲ ਵੀ ਨਹੀਂ।
ਹੂੰ।
ਗੁਰੂ ਨੂੰ ਹੱਕ ਹੈ, ਗੁਰੂ ਪੂਰਨ ਹੋਵੇ ਜਿਹੜਾ, ਹਾਂ, ਜਿਹਨੂੰ ਜਿਹਦੇ ਵਿੱਚ ਮਤਲਬ ਕਿ ਬੰਦਗੀ ਬੋਲਦੀ ਹੋਵੇ, ਹਾਂ ਉਹ ਸਾਧੂ ਅਸਲੀ ਹੈ, ਉਹ ਦੇ ਸਕਦਾ।
ਗੁਰੂ ਪੂਰਨ ਹੋਵੇ। ਹੂੰ। ਹੋਰ ਤੁਸੀਂ ਕੀ ਕੀ ਦੇਖਦੇ ਹੋ ਵੀ ਜਦੋਂ ਬੰਦਾ ਦਸ ਦਸਵਾਂ ਦਵਾਰ ਦਵਾਰ ਖੁੱਲ੍ਹਦਾ, ਕੀ ਕੀ ਦੇਖਦਾ ਉੱਪਰ, ਕੀ ਕੁਛ ਹੈ ਹੋਰ ਕੁਛ?
ਦੇਖੋ, ਜਦੋਂ ਬੰਦਾ ਸਿਮਰਨ ਦੇ ਵਿੱਚ ਬੈਠਦਾ ਹੈ ਨਾ, ਭਗਤੀ ਕਰਨ ਬੈਠਦਾ, ਜਿਹੜੀਆਂ ਰਿੱਧੀਆਂ ਸਿੱਧੀਆਂ ਹੈ ਮਾੜੀਆਂ ਮੋਟੀਆਂ, ਇਹ ਤਾਂ ਤੁਹਾਡੇ ਕੋਲ ਆਪਣੇ ਆਪ ਹੀ ਆ ਜਾਂਦੀਆਂ।
ਹੂੰ।
ਤੁਹਾਡੀ ਕਹੀ ਵੀ ਗੱਲ ਸੱਚ ਹੋਣ ਲੱਗ ਜਾਂਦੀ ਹੈ, ਤੁਹਾਨੂੰ ਪੈਰਾਂ ਹਰੇਕ ਚੀਜ਼ ਦਾ ਪਹਿਲਾਂ ਹੀ ਆਭਾਸ ਹੋਣ ਲੱਗ ਜਾਂਦਾ ਵੀ ਆਹ ਚੀਜ਼ ਹੋਣੀ ਹੈ, ਠੀਕ ਹੈ ਜੀ।
ਹੂੰ।
ਇਹ ਚੀਜ਼ਾਂ ਆਉਣੀਆਂ, ਪਰ ਇਹ ਰੁਕਾਵਟਾਂ ਹੈ ਉਸ ਰਾਹ ਦੇ ਵਿੱਚ। ਰਿੱਧ ਸਿੱਧ ਇਹ ਰੁਕਾਵਟ ਹੈ।
ਰਿੱਧੀਆਂ ਸਿੱਧੀਆਂ।
ਰਿੱਧ ਸਿੱਧ ਅਵਰਾ ਸਾਧ, ਮਹਾਰਾਜ ਕਹਿੰਦੇ। ਰਿੱਧ ਸਿੱਧ ਕੀ ਹੈ? ਇੱਕ ਮਾਇਆ ਦਾ ਹੀ ਰੂਪ ਹੈ। ਮਾਇਆ ਨੇ ਤੁਹਾਨੂੰ ਭਰਮਾਉਣਾ ਹੈ। ਜਦੋਂ ਤੁਸੀਂ ਇਸ ਰਾਹ ਤੇ ਚੱਲਦੇ ਹੋ, ਸਿੱਧੀ ਸਿੱਧੀ ਆ ਗਈ, ਉਹ ਸਾਂਭਣੀ ਬੜੀ ਔਖੀ ਹੈ, ਠੀਕ ਹੈ। ਕਈ ਬੰਦੇ ਰਿੱਧੀਆਂ ਸਿੱਧੀਆਂ ਦੇ ਵਿੱਚ ਅਲਝ ਜਾਂਦੇ ਆ, ਉਹ ਅਲਝਾਉਣ ਵਾਸਤੇ ਹੀ ਆਉਣੀ ਆ ਬੰਦੇ ਨੂੰ, ਉੱਥੋਂ ਫਿਰ ਪਾਰ ਬਿਰਲਾ ਹੀ ਹੁੰਦਾ।
ਹੂੰ। ਹੂੰ।
ਅੱਧੇ ਅਲਝ ਜਾਂਦੇ ਆ ਨਾ ਵੀ ਚੀਜ਼ਾਂ ਵਿੱਚ, ਠੀਕ ਹੈ। ਉਹਨਾਂ ਨੂੰ ਇਹ ਲੱਗਦਾ ਵੀ ਬਸ ਇਹੀ ਸਾਰਾ ਕੁਝ ਹੈ, ਲੇਕਿਨ ਨਹੀਂ, ਇਹ ਤੋਂ ਤਾਂ ਕਿਤੇ ਅੱਗੇ ਦੀ ਕਹਾਣੀ ਹੈ। ਇਹ ਮਾਇਆ ਦਾ ਰੂਪ ਹੈ, ਰਿੱਧ ਰਿੱਧ ਸਿੱਧ ਹੈ ਜਿਹੜੀ।
ਜਿਹੜਾ ਇਹ ਰਿੱਧੀਆਂ ਸਿੱਧੀਆਂ ਤੱਕ ਪਹੁੰਚ ਜਾਂਦਾ ਹੈ, ਰਿੱਧੀਆਂ ਕਰਾਮਾਤਾਂ ਦਿਖਾਉਂਦਾ ਹੈ, ਉਹ ਵੀ ਨਹੀਂ ਫਿਰ ਅੱਗੇ ਪਹੁੰਚ ਪਹੁੰਚ ਸਕਦਾ।
ਹਾਂਜੀ, ਹਾਂ, ਉਹ ਜਿਹੜਾ ਤਾਂ ਬੰਦਾ ਕਰਾਮਾਤਾਂ 'ਚ ਫਸ ਗਿਆ, ਦਿਖਾਉਣ ਲੱਗ ਗਿਆ, ਉਹਦਾ ਰਹਿ ਗਿਆ ਉੱਥੇ ਯੁੱਗ।
ਹੂੰ। ਉੱਥੇ ਹੀ ਰਹਿ ਗਿਆ।
ਜਿਹਨੇ ਮਤਲਬ ਮਿਲ ਵੀ ਗਈਆਂ ਉਹਨੂੰ, ਪਰ ਪਤਾ ਹੀ ਮੈਂ ਚੀਜ਼ ਦੀ ਮੈਨੂੰ ਲੋੜ ਨਹੀਂ, ਉਹਨੇ ਚੱਲਣਾ ਰਜਾ ਦੇ ਵਿੱਚ, ਗੁਰੂ ਪਾਤਸ਼ਾਹ ਦੀ ਚ, ਉਹ ਬੰਦਾ ਪਾਉਂਦਾ ਫਿਰ ਅੱਗੇ।
ਹੂੰ। ਹੂੰ।
ਕਿਉਂਕਿ ਰਿੱਧ ਸਿੱਧ ਦਾ ਮਤਲਬ ਕਿਆ ਹੈ? ਤੁਸੀਂ ਉਹਦੀ ਰਜਾ ਨੂੰ ਕੱਟ ਰਹੇ ਹੋ।
ਮਤਲਬ ਕਿਵੇਂ ਦੀਆਂ ਸ਼ਕਤੀਆਂ ਆਪਾਂ ਨੂੰ ਆਪਣੇ ਕੋਲ ਜਿਹੜੀਆਂ ਆ ਜਾਂਦੀਆਂ ਆਪਾਂ?
ਸ਼ਕਤੀਆਂ ਜਿਵੇਂ ਦੱਸ ਰਹੇ, ਤੁਹਾਨੂੰ ਭਵਿੱਖ ਦਾ ਪਤਾ ਲੱਗ ਜਾਂਦਾ ਏ ਟੂ ਜ਼ੈਡ।
ਹੂੰ।
ਤੁਸੀਂ ਕਿਸੇ ਨੂੰ ਬਚਨ ਕਰਤੇ, ਉਹ ਬਚਨ ਪੂਰੇ ਹੋਣ ਲੱਗ ਜਾਣੇ ਤੁਹਾਡੇ।
ਅੱਛਾ ਜੀ।
ਹਾਂ, ਇਦਾਂ ਦੀਆਂ। ਪੈਸੇ ਦੀ ਕੋਈ ਤੋੜ ਨਹੀਂ ਰਹਿੰਦੀ, ਪੈਸਾ ਆਉਣ ਲੱਗ ਜਾਣਾ ਤੁਹਾਡੇ ਕੋਲ।
ਜਿਹੜਾ ਕਹਿੰਦਾ ਜਿਉਂਦੇ ਜੀ ਮਰਨਾ ਸਿੱਖ ਜਾਂਦਾ ਏ, ਉਹਨੂੰ ਨਾਮ ਜਪਣਾ ਵੀ ਰੱਬ ਨੂੰ ਮਿਲ ਗਿਆ ਇੱਕ ਤਰ੍ਹਾਂ ਦਾ ਨਾ।
ਹਾਂ, ਬਿਲਕੁਲ ਬਿਲਕੁਲ, ਬਸ ਜਿਉਂਦੇ, ਹਾਂਜੀ ਬਿਲਕੁਲ।
ਜੋ ਮਰ ਕੇ ਦੇਖਦੇ ਹਾਂ ਆਪਾਂ, ਉਹ ਸਾਰਾ ਜਿਉਂਦੇ ਜੀ ਦੇਖ ਸਕਦੇ ਹਾਂ।
ਹੁਣ ਜਿਉਂਦੇ ਜੀ ਮਰਨਾ ਇਹੀ ਤਾਂ ਹੁੰਦਾ ਏ, ਜਦੋਂ ਤੁਸੀਂ ਸਿਮਰਨ 'ਚ ਬੈਠ ਗਏ, ਤੁਹਾਡੀ ਸੁਰਤ ਲੱਗਣ ਲੱਗ ਗਈ, ਤੁਸੀਂ ਟਾਈਮ ਟਰੈਵਲ ਲੱਗ ਗਏ ਕਰਨ, ਆਤਮਾ ਨੂੰ ਵੱਖ ਕਰ ਲੈਂਦੇ, ਉਹ ਜਿਉਂਦੇ ਜੀ ਮਰਨਾ ਹੀ ਹੁੰਦਾ, ਹੋਰ ਕੀ ਹੁੰਦਾ? ਇਹਨੂੰ ਜਿਉਂਦੇ ਜੀ ਮਰਨਾ ਕਹਿੰਦੇ। ਜਦੋਂ ਤੁਹਾਡੀ ਆਤਮਾ ਸਰੀਰ ਨਾਲੋਂ ਵੱਖ ਹੋ ਗਈ, ਸਰੀਰ ਤਾਂ ਮਰਿਆ ਵਰਗਾ ਹੀ ਹੈ, ਹੈ ਕਿ ਨਹੀਂ?
ਹੂੰ।
ਆਤਮਾ ਤੁਹਾਡੀ ਅਲੱਗ ਹੈ, ਉਹਨੂੰ ਉਹਨੂੰ ਹੀ ਮਰਨਾ ਕਹਿੰਦੇ।
ਨਹੀਂ, ਮਰ ਕੇ ਆਪਾਂ ਨੂੰ ਪਤਾ ਨਹੀਂ ਲੱਗਦਾ, ਮਰ ਜਿੰਦੇ ਜੀ ਆਪਾਂ ਨੂੰ ਪਤਾ ਲੱਗਦਾ ਸਾਰਾ ਕੁਝ। ਗੱਲ ਇਹ ਹੈ।
ਹਾਂ, ਉਹ ਜਿਉਂਦੇ ਜੀ ਮਰਨਾ ਇਹ ਹੁੰਦਾ ਵੀ ਸਿਮਰਨ ਕਰਕੇ ਤੁਸੀਂ ਮਤਲਬ ਕਿ ਅੰਦਰ ਦੀ ਯਾਤਰਾ ਤੁਹਾਡੀ ਸ਼ੁਰੂ ਹੋਣੀ ਹੈ ਫਿਰ, ਇਹ ਗੱਲ।
ਹੂੰ। ਜਿਹੜੇ ਸਵਰਗ ਨਰਕ ਨੇ, ਉਹ ਵੀ ਇੱਥੇ ਫਿਰ ਬੰਦਾ ਮਰ ਆਪਣਾ ਭਗਤੀ ਕਰਕੇ ਦੇਖ ਸਕਦਾ ਸਾਰਾ ਕੁਝ ਉੱਥੇ ਉੱਪਰ ਵੀ ਪਰੀਆਂ ਹੈਗੀਆਂ ਨੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਰੇਕ, ਹਾਂਜੀ, ਹਰੇਕ ਚੀਜ਼ ਹੈ।
ਜਿਹਦਾ ਜ਼ਿਕਰ ਹੈ ਗੁਰਬਾਣੀ ਦੇ ਵਿੱਚ, ਹਰੇਕ ਚੀਜ਼ ਹੈ। ਲੇਕਿਨ ਇਹ ਇਹ ਨਾ ਮਤਲਬ ਕਿ ਕੈਟਾਗਰੀਆਂ ਹੁੰਦੀਆਂ ਹਰੇਕ ਚੀਜ਼ ਦੀਆਂ, ਕਿਸੇ ਦੀ ਕਿੰਨੀ ਭਗਤੀ ਹੈ, ਕਿਸੇ ਦੀ ਕਿੰਨੀ ਭਗਤੀ ਹੈ।
ਹੂੰ ਹੂੰ
ਹੁਣ ਕਿਸੇ ਨੇ ਜ਼ਿਆਦਾ ਭਗਤੀ ਕਰੀ ਉਹ ਸਿੱਧਾ ਹੁਣ ਬ੍ਰਹਮ ਗਿਆਨੀ ਅਲੱਗ, ਸੰਤ ਅਲੱਗ ਹੈ, ਸਾਧੂ ਅਲੱਗ ਹੈ, ਸਿੱਧ ਅਲੱਗ ਹੈ, ਠੀਕ ਹੈ, ਗੁਰੂ ਸਾਹਿਬ ਅਲੱਗ ਹੈ ਆਪਣੇ।
ਹੂੰ
ਇੱਦਾਂ ਦੀ ਜਿੰਨੀ ਜਿਹਦੀ ਜਿਹਦੀ ਜਿੰਨੀ ਜਿੰਨੀ ਬੰਦਗੀ ਹੈ, ਉਸ ਹਿਸਾਬ ਨਾਲ ਤੁਹਾਨੂੰ ਚੀਜ਼ ਮਿਲਣੀ ਹੈ।
ਹੂੰ ਉਹ ਵਿੱਚ ਉੱਪਰ ਉੱਪਰ ਕਹਿੰਦੇ ਵੀ ਅਨਹਦ ਦਾ ਉਹ ਵੀ ਹੁੰਦਾ, ਕੀਰਤਨ ਵੀ ਹੁੰਦਾ ਏ, ਵੀ ਇੱਕ ਪਾਸੇ ਨਰਕ ਵੀ ਹੈਗਾ ਏ, ਉੱਥੇ ਮਾੜੇ ਸ਼ਰਾਬ।
ਇਹ ਗੱਲ ਹੈ। ਹਾਂ, ਅਨਹਦ ਨਾਦ ਸਾਰਾ ਕੁਝ ਹੈ ਜੀ, A to Z। ਜਦੋਂ ਗੁਰਬਾਣੀ ਮੋਹਰ ਲਾਉਂਦੀ ਹੈ ਫਿਰ ਆਪਾਂ ਕਿਉਂ ਨਹੀਂ ਮੰਨਣਾ ਉਹਨੂੰ? ਜਾਂ ਫਿਰ ਗੁਰਬਾਣੀ ਝੂਠੀ ਜਿਹੜੇ ਬੰਦੇ ਮੰਨਦੇ ਨਹੀਂ ਹੈਗੇ, ਗੱਲਾਂ ਹੀ ਦੋ।
ਗੁਰਬਾਣੀ 'ਚ ਸਾਰਾ ਲਿਖਿਆ ਹੋਇਆ ਜੀ ਇਹ, ਮਤਲਬ ਸਭ ਕੁਝ।
ਹਾਂ ਜੀ, ਸਵਰਗ ਦੀ, ਨਰਕ ਦੀ, ਹਰੇਕ ਚੀਜ਼ ਦੀ ਗੱਲ।
ਨਰਕ ਵਿੱਚ ਕੀ ਕੀ ਹੁੰਦਾ ਜੀ ਉੱਥੇ?
ਨਰਕ ਦੇ ਵਿੱਚ ਹੁਣ ਆਹੀ ਚੀਜ਼ਾਂ ਦੀ ਸਜ਼ਾ ਮਿਲਦੀ ਇਹਨਾਂ ਨੂੰ, ਜੂਨੀਆਂ ਅੱਗੇ ਮਿਲਦੀਆਂ, ਚੁਰਾਸੀ ਲੱਖ ਜੂਨਾਂ ਮਿਲ ਜਾਂਦੀਆਂ, ਸਜ਼ਾ ਮਿਲਦੀ ਹੈ, ਫਿਰ ਥੱਲੇ ਸਿੱਟਦਾ ਇਹਨੂੰ।
ਹਾਂ,
ਕਰਮ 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 ਭੋਗਦਾ।
ਮਤਲਬ ਜਿਹੜਾ ਪਹਿਲਾਂ ਦੱਸਦੇ ਨੇ ਗੱਲਾਂ, ਆਪਣੇ ਗੱਲਾਂ ਕਰਦੇ ਹੁੰਦੇ ਨੇ ਵੀ ਕੜਾਹੇ 'ਚ ਸੁੱਟਦੇ ਨੇ, ਜਿਹੜਾ ਨਰਕ ਪੂਰੇ ਮਾੜੇ ਕੰਮ ਕਰਦਾ ਉਹਨੂੰ ਕੜਾਹੇ 'ਚ ਸੁੱਟਿਆ ਜਾਂਦਾ।
ਹੂੰ ਹੂੰ ਬਿਲਕੁਲ, ਜੋ ਗ੍ਰੰਥਾਂ 'ਚ ਲਿਖਿਆ ਹੋਇਆ ਏ ਉਹਦੇ ਮੁਤਾਬਕ ਤਾਂ ਫਿਰ ਇਹੀ ਹੈ ਉੱਥੇ।
ਸਹੀ ਗੱਲ ਹੈ ਇਹ? ਹੂੰ
ਬਿਲਕੁਲ, ਕਿਉਂਕਿ ਦੇਖੋ ਕਰਮ ਕਰਮ ਪ੍ਰਧਾਨ ਹੈ ਬੰਦੇ ਦਾ।
ਜਿਹੜਾ ਚੰਗੇ ਕੰਮ ਕਰਦਾ ਉਹਨੂੰ। ਅੱਛਾ ਜੀ।
ਹੁਣ ਕੋਈ ਵੀ ਕਰਮ ਹੈ, ਤੁਸੀਂ ਚੰਗ ਗੁਰਬਾਣੀ ਕਾਹਤੇ ਕਹਿੰਦੇ ਕੋਈ ਚੰਗੇ ਕਰਮ ਕਰੋ, ਉਹ ਤਾਂ ਹੀ ਕਹਿੰਦੀ ਹੈ ਕਰਮ ਬੰਦੇ ਨੂੰ ਜਨਮ ਦਵਾਉਂਦਾ ਅਗਲਾ।
ਹੂੰ
ਤੁਸੀਂ ਜੇ ਕਰਮੇ ਕਰਨੇ ਬੰਦ ਕਰਤੇ, ਹੁਣ ਸਾਧੂ ਹੈ ਉਹ ਬੋਲਦੇ ਨਹੀਂ, ਬਹੁਤ ਘੱਟ ਬੋਲਦੇ ਜਿਹੜੇ ਅਸਲੀ ਸਾਧੂ ਆ, ਉਹ ਕਿਤੇ ਹੀ ਬਚਨ ਕੱਢਦੇ ਮੂੰਹ 'ਚ ਤੇ ਅਣਸਰਦੇ ਨੂੰ ਕਿਤੇ ਜਾਂ ਕਦੇ ਦਰਬ 'ਚ ਮੈਂ ਕਿਸੇ ਤੇ ਉਹਦੇ ਵੀ ਲੇਖ ਬਦਲ ਦਿੰਦੇ। ਉਹ ਬਹੁਤ ਘੱਟ ਬੋਲਦੇ ਆ, ਉਹ ਕਰਮ ਬਹੁਤ ਘੱਟ ਕਰਦੇ, ਕਿਉਂਕਿ ਕਰਮ ਹੀ ਤੁਹਾਨੂੰ ਅਗਲਾ ਜਨਮ ਦਵਾਉਂਦਾ।
ਹੂੰ
ਤੁਸੀਂ ਇਹ ਹੁਣ ਇੱਕ ਗੱਲ ਆਉਂਦੀ ਵੀ ਤਪੋ ਰਾਜ ਰਾਜੋ ਨਰਕ, ਆਉਂਦੀ ਨਾ ਗੱਲ ਇਹ।
ਰਾਜੋ ਨਰਕ, ਹਾਂਜੀ ਆਉਂਦੀ ਆ।
ਹੁਣ ਤਪ ਕਰਕੇ ਰਾਜ ਮਿਲ ਜਾਂਦਾ ਬੰਦੇ ਨੂੰ, ਠੀਕ ਹੈ ਜੀ, ਜਿੰਨੀ ਭਗਤੀ ਕੀਤੀ ਰਾਜ ਮਿਲ ਗਏ। ਰਾਜ ਦੇ ਵਿੱਚ ਬੰਦਾ ਮਾੜੇ ਕਰਮ ਤਾਂ ਹੁੰਦੇ ਹੀ ਆ ਉਹਦੇ ਨੇੜੇ ਹੋਣੇ ਹੀ ਹੈ, ਉਹ ਫੇਰ ਫੇਰ ਨਰਕਾਂ ਦਾ ਭਾਗੀ ਬਣਦਾ।
ਮਾੜੇ ਹੁੰਦੇ ਨੇ, ਉਹ ਕਰਮ ਏਦਾਂ ਹੀ ਬਣਦੇ ਨੇ। ਹੂੰ ਨਰਕਾਂ ਦਾ ਭਾਗੀ ਬਣ ਜਾਂਦਾ।
ਕਰਮ ਬੰਦੇ ਦੇ ਪ੍ਰਬਲ ਹੈ, ਕਰਮ ਚੰਗੇ ਤੁਹਾਡੇ ਤਾਂ ਤੁਹਾਡਾ ਜਨਮ ਵੀ ਚੰਗਾ ਹੀ ਹੈ। ਕਰਮ ਚੰਗੇ ਕਰਨ ਤੇ ਜ਼ੋਰ ਦਿਓ, ਮੇਨ ਗੱਲ
ਮਤਲਬ ਮੇਨ ਮਕਸਦ ਆਪਣਾ ਉਰੇ ਆਉਣ ਦਾ ਮੁਕਤੀ ਆ, ਵੀ ਮੁਕਤੀ ਆਪਾਂ ਲੈਣਾ ਆ,
ਮੁਕਤੀ ਹੈ ਆਪਣਾ। ਹਾਂ ਹਾਂਜੀ ਹਾਂ, ਇਸ ਮਤਲਬ ਕਿ ਇਹ ਗੇਮ ਹੈ ਇੱਕ, ਇਹ ਗੇਮ ਹੈ, ਜਿਵੇਂ ਕੰਪਿਊਟਰ ਨਾਲ ਗੇਮ ਨਹੀਂ ਹੁੰਦੀ ਹੈ, ਨਿਕਲਣਾ ਬੰਦੇ ਨੇ ਗੇਮ ਚੋਂ, ਇਹ ਗੇਮ ਹੈ ਸਾਰੀ।
ਗੇਮ ਹੈ ਇੱਕ ਤਰ੍ਹਾਂ ਦਾ, ਵੀ ਜਿਹੜਾ ਰੱਬ ਹੈ ਉਹ ਡਾਇਰੈਕਟਰ ਹੈ, ਆਪਾਂ ਉਹਦੇ ਐਕਟਰ ਆ ਸਾਰੇ, ਖੇਡਣ ਆਏ ਵੇ ਆ ਸਟੇਜ,
ਬਸ ਆਪਾਂ ਮੋਹਰੇ ਆ, ਹਾਂ, ਉਹ ਡੋਰ ਦੇ ਹੱਥ 'ਚ ਹੈ।
ਡੋਰ ਉਹਦੇ ਹੱਥ 'ਚ।
ਹਾਂ, ਹੁਣ ਆਪਾਂ ਇੱਕ ਇੱਥੇ ਮੈਨੂੰ ਗੱਲ ਯਾਦ ਆ ਗਈ, ਮੈਨੂੰ ਗੱਲ ਸੁਣਾਈ ਸੀ ਬੰਦੇ ਨੇ ਬਹੁਤ ਵਧੀਆ। ਕਹਿੰਦੇ ਵੀ ਆਪਾਂ ਕਈ ਵਾਰ ਸੋਚਦੇ ਹੁੰਦੇ ਆ ਨਾ, ਮਤਲਬ ਕਿ ਵੀ ਹਾਏ ਰੱਬ ਨੇ ਮਾੜਾ ਕਰਤਾ, ਰੋ ਰੋਂਦੇ ਵੀ ਆਪਾਂ, ਆਪਾਂ ਖੁਸ਼ ਵੀ ਹੁੰਦੇ ਚੰਗੀ ਗੱਲ ਤੇ ਖੁਸ਼ ਹੁੰਦੇ, ਮਾੜੇ ਤੇ ਆਪਾਂ ਰੋਂਦੇ ਆ, ਠੀਕ ਆ। ਹੁਣ ਕਿਸੇ ਦਾ ਮਰ ਜਾਂਦਾ ਆਪਾਂ ਕਹਿੰਦੇ ਆ ਯਾਰ ਬੜਾ ਮਾੜਾ ਹੋਇਆ, ਰੋਣਾ ਦੁੱਖ ਲੱਗਦਾ ਏ।
ਹੂੰ
ਲੇਕਿਨ ਪਰਮਾਤਮਾ ਇੱਕ ਡਾਇਰੈਕਟਰ ਹੈ, ਉਹ ਫਿਲਮ ਤਿਆਰ ਕਰਦਾ, ਉਹਦੇ ਵਿੱਚ ਇਮੋਸ਼ਨਲ ਸੀਨ ਵੀ ਪਾਏ ਹੋਏ ਹੁੰਦੇ, ਉਹਦੇ ਵਿੱਚ ਖੁਸ਼ੀ ਵਾਲੇ ਸੀਨ ਵੀ ਪਾਏ ਹੁੰਦੇ, ਲੜਾਈ ਵਾਲੇ ਵੀ ਹੁੰਦੇ ਤੇ ਦੂਜੇ ਹੋਰ ਵੀ ਸਾਰੇ।
ਹੂੰ ਹੂੰ
ਹੁਣ ਆਪਾਂ ਫਿਲਮ ਦੇਖ ਕੇ ਇਮੋਸ਼ਨਲ ਹੋ ਜਾਂਦੇ, ਕਈ ਵਾਰ ਰੋਣ ਵਾਲਾ ਸੀਨ ਆ ਗਿਆ ਆਪਾਂ ਰੋਣ ਲੱਗ ਜਾਂਦੇ, ਪਰ ਡਾਇਰੈਕਟਰ ਜਿਹੜਾ ਡਾਇਰੈਕਟਰ ਜਿਹੜਾ ਜਿਹਨੇ ਫਿਲਮ ਬਣਾਈ ਵੀ ਹੁੰਦੀ ਹੈ ਉਹ ਨਹੀਂ ਰੋਂਦਾ।
ਹਾਂਜੀ ਹਾਂਜੀ ਉਹ ਨਹੀਂ ਰੋਂਦਾ।
ਉਹਨੂੰ ਪਤਾ ਮੈਂ ਸੀਨ ਪਾਇਆ ਵਾ ਇਹ ਵੀ ਇਹਨੇ ਇੱਕਣਾ ਚੱਲਣਾ, ਉਹਨੂੰ ਪਤਾ ਹੈ, ਉਹਨੇ ਇਮੋਸ਼ਨਲ ਵੀ ਨਹੀਂ ਹੋਣਾ।
ਹਾਂ, ਇਹਦੇ ਉਦਾਹਰਨ ਬਹੁਤ ਸੋਹਣੀ ਜੁੜਦੀ ਹੈ ਜੀ ਇਹਦੇ।
ਹਾਂ, ਉਹਨੇ ਇਮੋਸ਼ਨਲ ਵੀ ਨਹੀਂ ਹੋਣਾ, ਉਹਨੂੰ ਪਤਾ ਹੀ ਮੈਂ ਫਿਲਮ ਬਣਾਈ ਵੀ ਹੈ, ਇਹ ਪਿਕਚਰ ਹੈ ਇੱਕ, ਕੋਈ ਐਡਾ ਰੋਲ ਨਹੀਂ।
ਹਾਂ।
ਇੱਕ ਨਹੀਂ, ਪ੍ਰਮਾਤਮਾ ਡਾਇਰੈਕਟਰ ਹੈ, ਉਹਨੇ ਸੰਸਾਰ ਰੂਪੀ ਫਿਲਮ ਤਿਆਰ ਕਰੀ ਹੋਈ ਹੈ। ਆਪਾਂ ਤਾਂ ਕਹਿੰਦੇ ਹਾਏ ਫਲਾਣਾ ਮਰ ਗਿਆ, ਉਹ ਪ੍ਰਮਾਤਮਾ ਨੂੰ ਵੀ ਫਰਕ ਨਹੀਂ ਪੈਂਦਾ, ਉਹਨੂੰ ਪਤਾ ਹੀ ਮੈਂ ਸੀਨ ਆ ਪਾਇਆ ਹੋਇਆ, ਉਹਨੂੰ ਨਹੀਂ ਕੋਈ ਰੌਲਾ ਹੈਗਾ।
ਹੂੰ
ਇਸ ਕਰਕੇ ਇਹ ਗੇਮ ਹੈ ਇੱਕ, ਆਪਾਂ ਨੇ ਗੇਮ ਚੋਂ ਨਿਕਲਣਾ ਹੈ ਗੁਰੂ ਦਾ ਲੜ ਫੜ।
ਹੂੰ
ਧਰਤੀ ਥਾਪ ਰੱਖੀ ਧਰਮਸ਼ਾਲੇ, ਧਰਮਸ਼ਾਲਾ ਹੈ ਧਰਤੀ, ਧਰਮ ਕਮਾਉਣ ਲਈ ਇੱਥੇ ਬੰਦੇ ਆਉਣੇ, ਜਨਮ ਹੁੰਦਾ, ਸਾਹ ਦਿੱਤੇ ਜਾਂਦੇ ਬੰਦੇ ਨੂੰ ਵੀ ਤੇਰੇ ਇੰਨੇ ਸਾਹ ਹੈ। ਜਦੋਂ ਗਰਭ 'ਚ ਬੱਚਾ ਹੁੰਦਾ ਨਾ, ਉਹਦੀ ਸੁਰਤ ਜੁੜੀ ਵੀ ਹੁੰਦੀ ਪ੍ਰਮਾਤਮਾ ਦੇ ਨਾਲ, ਉਹ ਇੱਕ ਮਿੱਕ ਹੁੰਦੇ ਆ।
ਹੂੰ
ਉਹਨੂੰ ਸਾਰਾ ਕੁਝ ਦੱਸਿਆ ਜਾਂਦਾ ਵੀ ਤੈਨੂੰ ਇੰਨੇ ਸਾਹ ਦਿੱਤੇ ਆ ਵੀ ਤੈਂ ਕੱਲਾ ਕੱਲਾ ਸਾਹ ਪ੍ਰਭੂ ਦੇ ਲੜ ਲਾਉਣਾ, ਸਿਮਰਨ ਕਰਕੇ ਤੈਂ ਇੱਥੋਂ ਛੁੱਟ ਕੇ ਫੇਰ ਮੇਰੇ ਕੋਲ ਆਉਣਾ।
ਹੂੰ
ਠੀਕ ਹੈ, ਆਪਾਂ ਉਹਦੇ ਬੱਚੇ ਆ। ਲੇਕਿਨ ਜਦੋਂ ਗਰਭ ਚੋਂ ਨਿਕਲਦਾ ਬੱਚਾ, ਉਦੋਂ ਫਿਰ ਰੋਂਦਾ ਬਹੁਤ ਹੈ। ਰੋਣਾ ਨਹੀਂ ਬੱਚਾ ਦੇਖਿਆ ਕੋਈ ਬੱਚਾ ਜਿਹੜਾ ਖੁਸ਼ ਹੋਇਆ ਹੋਵੇ ਗਰਭ ਚੋਂ ਨਿਕਲ ਕੇ?
ਰੋਂਦਾ।
ਸਾਰੇ ਹੀ ਰੋਂਦੇ ਆ, ਪਿੱਟਦੇ ਆ। ਕਿਉਂ ਪਿੱਟਦੇ?
ਜਦੋਂ ਬੱਚਾ ਰੋਂਦਾ ਤਾਂ, ਜਦੋਂ ਬੱਚਾ ਜਨਮਦਾ ਤਾਂ ਰੋਂਦਾ, ਜਦੋਂ ਮਰਦਾ ਆਪਾਂ ਰੋਂਦੇ ਹਾਂ।
ਹੂੰ ਹਾਂ, ਹੁਣ ਜਦੋਂ ਬੱਚਾ ਰੋਂਦਾ ਪਤਾ ਕਿਵੇਂ ਉਦੋਂ?
ਬੰਦਾ ਮਰਦਾ ਤਾਂ
ਕਿਉਂਕਿ ਉਹਦੀ ਲਿਵਤੀ ਜਿਹੜੀ ਉਹ ਟੁੱਟ ਜਾਂਦੀ ਪਰਮਾਤਮਾ ਨਾਲ, ਉਹ ਫਿਰ ਵਿਛੜ ਜਾਂਦਾ।
ਟੁੱਟ ਜਾਂਦੀ ਹੈ।
ਠੀਕ ਹੈ, ਉਹ ਵਿਛੜਦਾ ਨਾ ਜਦੋਂ ਫਿਰ ਰੋਂਦਾ ਵੀ ਯਾਰ ਮੈਂ ਤਾਂ, ਮੇਰਾ ਜਨਮ ਹੋ ਗਿਆ, ਮੈਂ ਫੇਰ ਇੱਥੇ ਹੀ ਆ ਗਿਆ, ਇੱਥੇ ਤਾਂ ਮਸੀਂ ਛੁੱਟਿਆ ਤਾਂ ਮੈਂ। ਉਹ ਫਿਰ ਕਰਮਾਂ ਦੇ ਹਿਸਾਬ ਨਾਲ ਜ਼ਿੰਦਗੀ ਜਿਉਂਦਾ। ਤਾਂ ਹੀ ਪਰਮਾਤਮਾ ਨੇ ਸਾਨੂੰ ਨਾਲ ਫਿਰ ਗੁਰੂ ਦਿੱਤਾ ਵਾ ਗੇਮ 'ਚ। ਗੇਮ ਸਾਨੂੰ ਆਪਸ਼ਨਾਂ ਵੀ ਦਿੱਤੀਆਂ ਹੋਈਆਂ ਬਚਣ ਵਾਸਤੇ।
ਹੂੰ ਹੂੰ
ਜੇ ਸਿੱਟਿਆ ਗੇਮ ਦੇ ਵਿੱਚ ਤਾਂ ਸਾਨੂੰ ਆਪਸ਼ਨਾਂ ਬਚਣ ਵਾਸਤੇ ਦਿੱਤੀਆਂ ਵੀ ਗੁਰੂ ਗੁਰੂ ਤੁਹਾਨੂੰ ਦਿੱਤਾ ਨਾਲ ਵੀ ਭਾਈ ਆਹ ਤੈਨੂੰ ਨਾਲ ਦੇਤਾ, ਇਹਨੂੰ ਸੁਣੀ ਪੜ੍ਹੀ, ਇਹਦੇ ਨਾਲ ਲੱਗ ਕੇ ਮੇਰੇ ਕੋਲ ਆਈ।
ਗੁਰੂ।
ਤੇ ਹੁਣ ਤੁਹਾਡੇ ਤੇ ਡਿਪੈਂਡ ਹੈ ਵੀ ਤੁਸੀਂ ਕੀ ਕਰਨਾ।
ਹੂੰ
ਇਹ ਬੜੀ ਤਕੜੀ ਖੇਡ ਹੈ, ਇਹਦੇ ਵਿੱਚ ਤਾਂ ਨੇਤ ਨੇਤ ਹੈ ਬਸ।
ਦੇਖੋ ਜੀ,
ਹਾਂ, ਕੋਈ ਸ਼ਬਦ ਹੀ ਨਹੀਂ ਹੈਗੇ ਯਾਰ, ਕੋਈ ਹੈ ਹੀ ਨਹੀਂ ਸ਼ਬਦ, ਸ਼ਬਦ ਨਹੀਂ।
ਹਾਂ, ਬਹੁਤ ਸੋਹਣੀਆਂ ਗੱਲਾਂ ਤੁਹਾਡੀਆਂ ਜੀ। ਜਿਹੜੇ ਬੰਦੇ ਨਾਸਤਿਕ ਨੇ, ਰੱਬ ਨੂੰ ਮੰਨਦੇ ਨਹੀਂ, ਵਿਸ਼ਵਾਸ ਨਹੀਂ ਰੱਖਦੇ ਵੀ ਰੱਬ ਤਾਂ ਹੈ ਉਹ ਨਹੀਂ, ਵਿਗਿਆਨ ਨੂੰ ਮੰਨਦੇ ਨੇ, ਉਹਦੇ ਬਾਰੇ ਕੀ ਕਹੋਗੇ ਤੁਸੀਂ ਉਹਨਾਂ ਬਾਰੇ?
ਹਾਂ ਹਾਂਜੀ ਹੂੰ ਦੇਖੋ, ਉਹਨਾਂ ਦੀ ਆਪਣੀ ਥਿਊਰੀ ਹੈ। ਦੱਸ ਕੇ ਨਹੀਂ ਹਟੇ, ਪ੍ਰਮਾਤਮਾ ਨੇ ਫਿਲਮ ਬਣਾਈ ਹੋਈ ਹੈ, ਉਹ 'ਚ ਨਾਸਤਿਕ ਵਿੱਚ ਰੋਲ ਨਿਭਾ ਰਹੇ, ਆਸਤਿਕ ਵੀ ਰੋਲ ਨਿਭਾ ਰਹੇ ਵਿੱਚ ਏ ਟੂ ਜ਼ੈਡ, ਉਹਨਾਂ ਦੀ ਆਪਣੀ ਥਿਊਰੀ ਹੈ।
ਲੱਗ
ਲੇਕਿਨ ਮੈਂ ਇੱਦਾਂ ਦੇ ਨਾਸਤਿਕ ਬੰਦੇ ਵੀ ਦੇਖੇ ਆ ਜਿਹੜੇ ਜਿਨ੍ਹਾਂ ਨਾਲ ਚਮਤਕਾਰ ਹੋਇਆ ਹੈ, ਪਰ ਫਿਰ ਉਹਨਾਂ ਨੇ ਮੰਨਿਆ ਰੱਬ ਨੂੰ ਵੀ ਹਾਂ ਰੱਬ ਹੈਗਾ, ਹਾਂ ਮੈਂ ਮਿਲਿਆ, ਮੈਂ ਮਿਲਾ ਵੀ ਦਊਂਗਾ ਤੁਹਾਨੂੰ।
ਅੱਛਾ ਜੀ, ਮੰਨਿਆ।
ਅੱਜ ਉਹ ਸਾਧੂ ਮੈਂ ਬਣੇ ਹੋਏ, ਸਾਧ ਰੂਪ ਚ ਅੱਜ ਉਹ ਨਾਸਤਿਕ ਬੰਦੇ ਜਿਹੜੇ, ਉਹਦੀ ਕਹਾਣੀ ਇੱਕ ਉਹ ਵੀ ਬੜੀ ਇੰਟਰਸਟਿੰਗ ਹੈ, ਕਿਤੇ ਸਬੱਬ ਬਣਿਆ, ਉਹ ਵੀਡੀਓ ਲੰਬੀ ਹੋ ਜਾਣੀ ਹੈ, ਉਹ ਤੁਹਾਨੂੰ ਇੱਕ ਅਲੱਗ ਸੁਣਾਉਂਗਾ।
ਹੂੰ ਹੂੰ ਤੁਸੀਂ ਵੀ ਚੌਂਕੜਾ ਮਾਰਦੇ ਹੋ ਫਿਰ ਭਗਤੀ ਵਾਸਤੇ, ਮੈਡੀਟੇਸ਼ਨ ਕਰਦੇ ਹੋ ਕਿੰਨੇ ਦਿਨ ਲਈ?
ਉਹ ਮਹਾਰਾਜ ਜਿੰਨੀ ਸੇਵਾ ਲੈਂਦੇ ਆ,
ਨਾ ਕਿੰਨਾ ਕਿੰਨੇ ਟਾਈਮ ਤੁਸੀਂ
ਦੇਖੋ ਇਹ ਤਾਂ ਹੁਣ ਉਹਦੀ ਬਖਸ਼ਿਸ਼ ਹੈ, ਜਿੰਨੇ ਟਾਈਮ ਉਹ ਦੇ ਦਿੰਦਾ ਆਪਾਂ ਮਾਰ ਲੈਂਦੇ ਹਾਂ।
ਬਖਸ਼ਿਸ਼ ਵੈਸੇ ਕਿੰਨੇ ਟਾਈਮ ਕਿਹਾ ਹੋਇਆ ਆਪਾਂ ਨੂੰ?
ਦੇਖੋ ਮਹਾਰਾਜ ਕਹਿੰਦੇ ਆਧੀ ਘੜੀ ਆਧੀ ਹੂੰ ਤੇ ਆਧ, ਵੀ ਦੇਖੋ ਚਾਹੇ ਪੰਜ ਮਿੰਟੇ ਜਪ ਲਓ, ਮੈਂ ਤਾਂ ਕਿਉਂਕਿ ਕਲਯੁਗ ਦਾ ਟਾਈਮ ਹੈ, ਸਮਾਂ ਬੜਾ ਭਿਆਨਕ ਹੈ, ਤੁਹਾਡੇ ਪੰਜ ਮਿੰਟ ਵੀ ਬੈਠੇ ਉਹ ਵੀ ਲੇਖੇ ਮਾ ਲੱਗੂਗੇ, ਚਾਹੇ ਸਵੇਰੇ ਉੱਠ ਕੇ ਵਾਹਿਗੁਰੂ ਕਹਿ ਲਓ ਉਹ ਵੀ ਲੇਖੇ ਪਰ ਲੱਗਦਾ, ਪਰ ਪੰਜ ਮਿੰਟ ਤੇ ਸ਼ੁਰੂ ਕਰਕੇ ਤੁਸੀਂ ਘੰਟਾ ਪੌਣਾ ਘੰਟਾ ਤਾਂ ਘੱਟੋ ਘੱਟ ਬੰਦੇ ਨੂੰ ਚਾਹੀਦਾ।
ਹੂੰ। ਪੌਣਾ ਘੰਟਾ, ਵੈਸੇ ਢਾਈ ਘੰਟੇ ਕਿਹਾ ਹੋਇਆ,
ਹਾਂ, ਢਾਈ ਘੰਟੇ ਤੱਕ ਕਿਹਾ ਬਈ ਐਂ ਤਾਂ ਵੱਧ ਤੋਂ ਇੱਦਾਂ ਦੇ ਸਾਧੂ ਵੀ ਜਿਹੜੇ ਸੋਲਾਂ ਸੋਲਾਂ ਘੰਟੇ ਬੈਠਦੇ, ਸੋਲਾਂ ਸੋਲਾਂ ਘੰਟੇ ਇਹਨਾਂ ਨੇ ਬਹਿ ਕੇ ਚੌਂਕੜਾ ਮਾਰਨਾ, ਇੱਦਾਂ ਦੇ ਸਾਧੂ ਵੀ ਬੈਠੇ ਆ ਅੱਜ ਦੁਨੀਆ 'ਤੇ।
ਵੱਧ ਤੋਂ ਵੱਧ ਜਿੰਨਾ ਮਰਜ਼ੀ। ਅੱਛਾ ਜੀ। ਹੂੰ।
ਹਾਂ
ਜਿਵੇਂ ਲਿਖਿਆ ਹੁੰਦਾ ਵੀ ਭਗਤੀ ਇੰਨੇ ਤਿੰਨ ਤੀਹ ਸਾਲ ਕਰੀ ਆ ਗੁਰੂ ਨੌਵੇਂ ਪਾਤਸ਼ਾਹ, ਉੱਥੇ ਬਕਾਲਾ ਬਾਬਾ ਬਕਾਲਾ ਲਿਖਿਆ ਵਾ ਗੁਰਦੁਆਰਾ ਸਾਹਿਬ ਅੱਗੇ ਬੋਰਡ ਲੱਗਿਆ ਵਾ ਜੀ, ਤੀਹ ਸਾਲ ਭਗਤੀ ਕੀਤੀ ਹੋਈ ਇਹਨਾਂ ਨੇ।
ਬਿਲਕੁਲ, ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਬਿਲਕੁਲ। ਇਹ ਬੰਦਗੀ ਮਤਲਬ ਕਿ ਵੱਧ ਤੋਂ ਵੱਧ ਬੈਠੋ ਜਿੰਨਾ ਥੋੜਾ ਦਿਲ ਕਰਦਾ, ਜਿੰਨਾ ਚਿਰ ਬੈਠ ਸਕਦੇ ਹੋ ਤੁਸੀਂ, ਲੇਕਿਨ ਜੇ ਜ਼ਿਆਦਾ ਨਹੀਂ ਤਾਂ ਪੌਣਾ ਘੰਟਾ ਤਾਂ ਘੰਟਾ ਤਾਂ ਤੁਹਾਨੂੰ ਬੈਠਣਾ ਚਾਹੀਦਾ, ਤਾਂ ਕਿਤੇ ਜਾ ਕੇ ਅੰਦਰ ਤੇ ਸਿਸਟਮ ਚੱਲਦਾ ਹੈ, ਨਹੀਂ ਇੰਨਾ ਸੌਖਾ ਨਹੀਂ ਕੰਮ ਇਹ ਹੈਗਾ।
ਹੂੰ। ਹੂੰ। ਮਤਲਬ ਆਪਣੇ ਨੌ ਆਪਣੇ ਨੌ ਦਰਵਾਜ਼ੇ ਨੇ, ਤੁਸੀਂ ਕਹਿੰਦੇ ਹੋ ਵੀ ਜੋ ਆਪਣੇ ਪਿੰਡ ਆ ਉਹੀ ਬ੍ਰਹਮੰਡ ਆ, ਉਹ ਕਿਵੇਂ ਆ ਦੱਸੋ ਉਹਦੇ ਬਾਰੇ।
ਹਾਂਜੀ। ਹੂੰ ਹਾਂ, ਗੁਰਬਾਣੀ ਕਹਿੰਦੀ ਵੀ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਬ੍ਰਹਮੰਡ ਚ ਤੁਹਾਡੇ ਅੰਦਰ ਹੈ ਸਾਰਾ ਕੋਈ A to Z।
ਹੂੰ।
ਹੁਣ ਉਹ ਦਿਖੂ ਕਿਵੇਂ? ਮੂੰਦ ਲਈਏ ਦਰਵਾਜ਼ੇ, ਨੌ ਦਰਵਾਜ਼ੇ ਮੁੰਦ ਕੇ ਦਸਵਾਂ ਖੁੱਲਣਾ ਹੈ ਬੰਦ ਕਰਕੇ।
ਬੰਦ ਕਰ ਬੰਦ ਕਰਕੇ।
ਹਾਂ, ਇਹ ਚੀਜ਼ਾਂ ਬੰਦ ਹੋਣੀਆਂ ਏ।
ਹੂੰ।
ਧਿਆਨ ਸੁਰਤ ਵਿੱਚ ਜਾਣਾ, ਧੁਨ ਚ ਜਾਣਾ ਧਿਆਨ, ਉਦੋਂ ਖੁੱਲਣਾ ਉਹਨੇ ਫਿਰ। ਤੇ ਅਨਹਦ ਨਾਦ ਵੱਜਦਾ ਅੰਦਰ। ਅਨਹਦ ਨਾਦ ਹੁੰਦਾ ਜਿਹੜਾ ਬਿਨਾਂ ਵਜਾਏ ਵੱਜਦਾ, ਆਪਣੇ ਆਪ ਹੀ ਵੱਜਦਾ, ਉਹਨੂੰ ਕੋਈ ਵਜਾਉਂਦਾ ਨਹੀਂ, ਆਪਣੇ ਆਪ ਵੱਜਦਾ ਉਹ, ਉਹ ਚੱਲਦਾ ਅੰਦਰ ਤੁਹਾਡੇ ਫਿਰ।
ਅੱਛਾ ਜੀ। ਉਹ ਕਿੱਦਾਂ ਸੁਣਦਾ?
ਉਹ ਕੰਨਾਂ ਨਾਲ
ਉਹ ਫਿਰ ਟਾਈਮ ਲੱਗਦਾ ਉਹਨੂੰ ਕਾਫੀ, ਕਿੰਨਾ ਕੁ ਟਾਈਮ ਲੱਗ ਸਕਦਾ ਬੰਦੇ ਨੂੰ ਜੇ ਬੰਦਾ ਬੈਠਦਾ ਹੈ?
ਟਾਈਮ ਲਾ, ਉਹ ਇਹ ਮਹਾਰਾਜ ਦੇ ਹੱਥ ਹੈ, ਇਹ ਮਹਾਰਾਜ ਦੇ ਹੱਥ ਹੈ ਕਿੰਨੀ ਬਖਸ਼ਿਸ਼ ਕਰਨੀ ਤੁਹਾਡੇ ਤੇ, ਕਦੋਂ ਕਰਨੀ ਹੈ। ਕਈ ਲੋਕ ਤਾਂ ਵੀਹ ਵੀਹ ਸਾਲ ਦੇ ਬੈਠੇ, ਉਹਨਾਂ ਨੂੰ ਉਹ ਹੱਲੇ ਤਾਂ ਅੱਲੇ ਪੱਲੇ ਨਹੀਂ ਪਿਆ, ਕਈਆਂ ਦੇ ਛੇ ਛੇ ਮਹੀਨੇ ਬਾਅਦ ਖੁੱਲ੍ਹ ਗਏ।
ਅੱਛਾ ਜੀ। ਕਿਸ ਨੂੰ ਜਲਦੀ ਮਿਲ ਜਾਂਦਾ? ਅੱਛਾ ਜੀ।
ਹਾਂ, ਕਰਮਾਂ ਤੇ ਡਿਪੈਂਡ ਹੈ ਤੁਹਾਡੀ ਬੰਦਗੀ।
ਇਹ ਨੀਤ ਦੀ ਵੀ ਗੱਲ ਹੁੰਦੀ ਹੈ ਵੀ ਨੀਤ ਸਾਫ਼ ਹੈ ਜੇ ਆਪਣੀ, ਉਹ ਨੂੰ ਜਲਦੀ ਮਿਲਦਾ।
ਦੇਖੋ, ਨੀਤ ਸਾਫ਼ ਤਾਂ ਰੱਖਣੀ ਪੈਂਦੀ ਹੈ, ਕਿਉਂਕਿ ਗੋ ਗੁਰੂ ਸਾਹਿਬ ਦਾ ਹੁਕਮ ਹੈ ਆਪਣੀ ਜੋ ਬਿਰਤੀ ਹੈ ਤੁਹਾਡੀ, ਇਹਨੂੰ ਸ਼ੁੱਧ ਰੱਖੋਗੇ ਜੇ ਤਾਂ ਛੇਤੀ ਪ੍ਰਾਪਤੀ ਹੋਊਗੀ।
ਵੀ ਪਹਿਲਾਂ ਭਾਂਡਾ ਸਾਫ਼ ਕਰਨਾ ਪੈਂਦਾ।
ਹਾਂ, ਭਾਂਡਾ ਸਾਫ਼ ਕਰੋ ਤਾਂ ਹੀ ਦੁੱਧ ਪਊਗਾ, ਹੁਣ ਗੰਦੇ ਭਾਂਡੇ ਮਾ ਦੁੱਧ ਕਿਵੇਂ ਪੈ ਜੂ?
ਹੂੰ।
ਇਹੀ ਗੁਰਬਾਣੀ ਦਾ ਫਰਮਾਨ।
ਹੋਰ ਕੁਛ ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਵੱਧ ਤੋਂ ਵੱਧ ਗੁਰਬਾਣੀ ਪੜ੍ਹੋ ਭਾਈ, ਨਾਮ ਸਿਮਰਨ ਜ਼ਰੂਰੀ ਕਰੋ, ਵਾਹਿਗੁਰੂ ਗੁਰਮੰਤਰ ਦਾ ਜਿਹੜਾ ਜਾਪ ਹੈ ਇਹਨੂੰ ਜ਼ਰੂਰ ਕਰੋ, ਤੁਰਦੇ ਫਿਰਦੇ ਮੂੰਹ ਤੋਂ ਜਪੀ ਚਲੋ, ਤੁਹਾਡੀ ਬਿਰਤੀ ਆਪਣੇ ਆਪ ਮਹਾਰਾਜ ਵੱਲ ਹੋ ਜੂ।
ਹੂੰ।
ਇਹੀ ਕਹਿਣਾ ਚਾਹੁੰਦਾ, ਗੁਰਬਾਣੀ ਤਾਂ ਪੜ੍ਹਨੀ ਉਹ ਪੜ੍ਹਨੀ ਹੈ, ਲੇਕਿਨ ਨਾਲ ਪ੍ਰਭੂ ਦਾ ਸਿਮਰਨ, ਗੁਰਮੰਤਰ ਦਾ ਜਾਪ ਹੈ ਜਿਹੜਾ, ਇਹ ਬਹੁਤ ਜ਼ਰੂਰੀ ਹੈ ਭਾਈ, ਇਹ ਕਰੋ।
ਹੂੰ।
ਬਾਕੀ ਆਪਣੀ ਬਿਰਤੀ ਸ਼ੁੱਧ ਰੱਖੋ, ਜੋ ਮੇਨ ਚੀਜ਼ਾਂ ਦੱਸੀਆਂ ਮਹਾਰਾਜ ਨੇ ਉਹ ਕਰੀ ਚਲੋ, ਬਸ ਓਕੇ ਰਿਪੋਰਟ, ਸਿੱਧੀ ਜੀ ਗੱਲ।
ਹੂੰ। ਹੂੰ। ਹੋਰ ਕੋਈ ਗੱਲਬਾਤ ਦਰਸ਼ਕਾਂ ਨੂੰ ਕੁਛ ਸੰਦੇਸ਼ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਸੰਦੇਸ਼ ਇਹੀ ਹੈ ਕਿ ਦੇਖੋ ਵਧੀਆ ਪੋਡਕਾਸਟ ਸੁਣੋ। ਅੱਜ ਕੱਲ੍ਹ ਮੈਂ ਹੋਰ ਵੀ ਚੀਜ਼ ਦੇਖਦਾ, ਜਿਵੇਂ ਕਿ ਬਹੁਤ ਚੀਜ਼ਾਂ ਐਸੀਆਂ ਪਰੋਸੀਆਂ ਜਾਂਦੀਆਂ ਵੀ ਜਿਹਦੀ ਕੋਈ ਤੁਕਬੰਦੀ ਵੀ ਨਹੀਂ ਬਣਦੀ ਹੈਗੀ, ਇੱਦਾਂ ਦੀਆਂ ਚੀਜ਼ਾਂ ਬਹੁਤ ਆਉਂਦੀਆਂ, ਉਹਨਾਂ ਤੋਂ ਸੰਕੋਚ ਕਰੋ, ਚੰਗੀਆਂ ਚੀਜ਼ਾਂ ਸੁਣੋ, ਚੰਗੀ ਸੰਗਤ ਕਰੋਗੇ ਤੁਸੀਂ ਜੇ ਤਾਂ ਤੁਹਾਡਾ ਆਧਾਰ ਛੇਤੀ ਹੋ ਜਾਊਗਾ। ਮਸਲਾ ਇਹ ਹੈ ਬਸ।
ਤੁਹਾਨੂੰ ਲੱਗਦਾ ਵੀ ਚੰਗੀਆਂ ਚੀਜ਼ਾਂ ਸੁਣਦੇ ਨੇ ਅੱਜ ਕੱਲ੍ਹ?
ਦੇਖੋ ਕਲਯੁਗ ਦਾ ਸਮਾਂ, ਸਮਾਂ ਕਲਯੁਗ ਦਾ ਨਾ, ਮਸਲਾ ਇਹ ਹੈ।
ਇਹੀ ਕਮੀ ਆ ਨਾ। ਹੂੰ।
ਹੁਣ ਅੱਜ ਕਾਲ ਦੇ ਵਸ ਸੌ ਚੋਂ ਨੱਬੇ ਪਰਸੈਂਟ ਰੂਹਾਂ ਕਾਲ ਦੇ ਵਸ ਹੈ, ਮਤਲਬ ਜਿਹੜੀਆਂ ਦੂਜੀ ਬਿਰਤੀ ਰੱਖਦੀਆਂ ਹੈ। ਦਸ ਪਰਸੈਂਟ ਬੰਦੇ ਜਿਹੜੇ ਉਹ ਪ੍ਰਭੂ ਵੱਲ ਝੁਕੇ ਹੋਏ ਹੈ।
ਹੂੰ।
ਸਮਾਂ ਹੀ ਇਦਾਂ ਦਾ ਹੈ, ਪਰ ਫਿਰ ਵੀ ਆਪਾਂ ਬੇਨਤੀ ਕਰ ਸਕਦੇ ਹਾਂ ਵੀ ਭਾਈ ਬਿਲਕੁਲ ਚੰਗੀਆਂ ਚੀਜ਼ਾਂ ਸੁਣੋ, ਵਧੀਆ ਰਹੋ।
ਤੇ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਹੀ ਵਧੀਆ ਲੱਗਿਆ ਜੀ।
ਧੰਨਵਾਦ ਜੀ।
ਤੇ ਸਾਡੇ ਨਾਲ ਸੀਗੇ ਜਿੰਦ ਬਡਾਲੀ ਜੀ, ਤੇ ਆਪਾਂ ਨਾਮ ਦੀ ਗੱਲ ਕੀਤੀ ਹੈ, ਸਿਮਰਨ ਦੀ ਗੱਲ ਕੀਤੀ ਹੈ ਵੀ ਕਿੱਦਾਂ ਆਪਾਂ ਨੂੰ ਨਾਮ ਨਾਲ ਜੁੜਨਾ ਚਾਹੀਦਾ ਹੈ, ਕਿਵੇਂ ਭਗਤੀ ਕਰਨੀ ਚਾਹੀਦੀ ਹੈ। ਬਾਕੀ ਗੁਰੂ ਗ੍ਰੰਥ ਸਾਹਿਬ ਕੀ ਕਹਿੰਦਾ ਆਪਾਂ ਨੂੰ ਉਹ ਸਮਝਣਾ ਚਾਹੀਦਾ, ਉਹਨੂੰ ਪੜ੍ਹਨਾ ਚਾਹੀਦਾ, ਵਿਚਾਰਨਾ ਚਾਹੀਦਾ। ਤੇ ਮੈਂ ਸੀ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ। ਧੰਨਵਾਦ।